ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਸੋਹਣੇ, ਅੱਜ ਆਪਾਂ ਲੈ ਕੇ ਆਏ ਹਾਂ ਭਾਈ ਸਾਹਿਬ ਕਰੰਟ ਦੇ ਕਰੰਟ ਅਫੇਅਰ ਅਪ੍ਰੈਲ ਦੇ ਅਪ੍ਰੈਲ ਦੇ ਕਰੰਟ ਅਫੇਅਰਾਂ ਦੀ ਲਾਸਟ ਵੀਡੀਓ ਹੈ, ਜਨਵਰੀ, ਫਰਵਰੀ, ਮਾਰਚ ਤੇ ਅਪ੍ਰੈਲ ਦੇ, ਠੀਕ ਹੈ ਜੀ। ਇਹ ਵੀਡੀਓ ਦੇ ਵਿੱਚ ਤੁਹਾਨੂੰ ਪੱਚੀ ਤੋਂ ਲੈ ਕੇ ਤੀਹ ਦਿਨਾਂ ਤੱਕ, ਤੀਹ ਤਰੀਕ ਤੱਕ ਦੇ ਕਰੰਟ ਅਫੇਅਰ ਮਿਲਣਗੇ, ਜਿਹਦੇ 'ਚ ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਛੇ ਦਿਨਾਂ ਦੇ ਕਰੰਟ ਅਫੇਅਰ ਇਹ ਵੀਡੀਓ ਦੇ ਵਿੱਚ ਸ਼ਾਮਲ ਹੈ। ਇਹ ਛੇ ਦਿਨਾਂ ਦੇ ਕਰੰਟ ਅਫੇਅਰ ਮੇਰਾ ਕਰਵਾਉਣ ਦਾ ਮਤਲਬ ਇਹ ਹੁੰਦਾ ਕਿ ਤੁਹਾਨੂੰ ਜਲਦੀ ਜਲਦੀ ਮੈਂ ਸਿਲੇਬਸ ਕੰਪਲੀਟ ਕਰਵਾ ਦਾਂ, ਕਿਉਂਕਿ ਆਪਾਂ ਥੋੜ੍ਹਾ ਜਿਹਾ ਪਿੱਛੇ ਚੱਲ ਰਹੇ ਸੀ, ਤਾਂ ਕਰਕੇ ਮੈਂ ਛੇ ਛੇ ਦਿਨਾਂ ਦੀਆਂ ਵੀਡੀਓ ਤੁਹਾਡੀਆਂ ਇੱਕ ਵੀਡੀਓ ਦੇ ਵਿੱਚ ਛੇ ਛੇ ਦਿਨਾਂ ਦੀਆਂ, ਤਿੰਨ ਤਿੰਨ ਦਿਨਾਂ ਦੇ, ਚਾਰ ਚਾਰ ਦਿਨਾਂ ਦੇ ਕਰਕੇ ਤੁਹਾਡੇ ਕੰਪਲੀਟ ਕਰਵਾ ਦਿੱਤੇ ਗਏ ਆ, ਠੀਕ ਹੈ ਜੀ। ਬਾਕੀ ਜੇ ਮੋਸਟ ਇੰਪੋਰਟੈਂਟ ਕਰੰਟ ਅਫੇਅਰ ਹੀ ਹੈਗੇ, ਇਹਦੇ 'ਚੋਂ ਪਲੀਜ਼ ਛੱਡਣ ਦੀ ਕੋਸ਼ਿਸ਼ ਨਾ ਕਰਿਓ, ਠੀਕ ਹੈ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਰਾਜੇ, ਜੇ ਕੋਈ ਕੈਂਡੀਡੇਟ Punjab Police ਦੀ, ਬੀਡੀਓ ਦੀ, Patwari ਦੀ, ਕਲਰਕ ਦੀ, ਜਿਵੇਂ ਗਰੁੱਪ ਡੀ ਦੀ ਭਰਤੀ ਹੋਣੀ ਹੈ, ਇਹਦੇ ਵਿੱਚ ਲੇਬਰ ਇੰਸਪੈਕਟਰ ਦਾ ਬੈਚ ਵੀ ਕਵਰ ਹੋ ਜੂ ਤੁਹਾਡੀ, ਇਹਦੀ ਤਿਆਰੀ ਕਰਨਾ ਚਾਹੁੰਦੇ ਤਾਂ ਰਾਜੇ ਤੁਹਾਡੇ ਵਾਸਤੇ ਇੱਕ ਐਪ ਚੱਲ ਰਹੀ ਹੈ, ਦੀਪ ਭੁੱਲਰ ਐਜੂਕੇਸ਼ਨ ਅਰਾ। ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ ਇਹਦੀ ਪੰਜ ਪਰਸੈਂਟ ਫੀਸ ਹੈ। ਜਿੰਨਾ ਬੱਚਿਆਂ ਕੋਲੇ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ, ਕਲਾਸ ਪਲੱਸ, ਕਲਾਸ ਪਲੱਸ ਵਾਲੇ ਕੋਡ ਵੀ ਫਿਲ ਕਰਨਾ ਡਬਲ ਐਕਸ ਰੈਮ। ਜੇਕਰ ਕਿਸੇ ਬੱਚੇ ਨੇ ਐਪ 'ਤੇ ਵੀ ਗੱਲਬਾਤ ਪੁੱਛਣੀ ਤਾਂ ਨੰਬਰ 'ਤੇ ਮੈਨੂੰ ਕਾਲ ਵੀ ਕਰ ਸਕਦਾ ਗਾ। ਇਹ ਬੈਚ ਦੇ ਵਿੱਚ ਤੁਹਾਨੂੰ ਕੀ ਮਿਲੂਗਾ ਸੋਹਣਿਓ? ਇਹਦੇ ਵਿੱਚ ਤੁਹਾਨੂੰ ਪੀ ਡੀ ਐਫ ਮਿਲਣਗੇ, ਪਲੱਸ ਆਲ ਤੁਹਾਨੂੰ ਲੈਕਚਰ ਮਿਲਣਗੇ, ਡੇਲੀ ਇਹਦੇ ਵਿੱਚ ਕਲਾਸਾਂ ਅਪਲੋਡ ਹੁੰਦੀਆਂ, ਇੰਗਲਿਸ਼ ਅਤੇ ਮੈਥ ਤੁਹਾਨੂੰ ਟ੍ਰਿਕਸ ਦੇ ਨਾਲ ਕਰਵਾਇਆ ਜਾਂਦਾ ਗਾ। ਬਾਕੀ ਜਿਹੜੀਆਂ ਕਲਾਸਾਂ ਵੀ ਹੋਣਗੀਆਂ ਸਾਰੀਆਂ ਜ਼ੀਰੋ ਲੈਵਲ ਤੋਂ ਹੋਣਗੀਆਂ। ਜੇ ਕੋਈ ਕੈਂਡੀਡੇਟ ਅੱਜ ਤੋਂ ਵੀ ਤਿਆਰੀ ਕਰਨਾ ਚਾਹੁੰਦਾ ਤਾਂ ਉਹ ਆਰਾਮ ਨਾਲ ਪੇਪਰ ਕਲੀਅਰ ਕਰ ਸਕਦਾ, ਜੇ ਮੇਰਾ ਕਰਵਾਇਆ ਹੋਇਆ ਸਿਲੇਬਸ ਚੰਗੀ ਤਰ੍ਹਾਂ ਰਿਪੀਟ ਕਰਦਾ ਗਾ, ਠੀਕ ਹੈ ਜੀ। ਬਾਕੀ ਬਿਲਕੁਲ ਉਹੀ ਸਿਲੇਬਸ ਕਰਵਾਉਣੇ ਜਿਹੜਾ ਪੇਪਰ ਦੇ ਵਿੱਚ ਆਊਗਾ, ਠੀਕ ਹੈ ਜੀ। ਐਕਸਟਰਾ ਤੁਹਾਨੂੰ ਕੁਛ ਨਹੀਂ ਕਰਵਾਇਆ ਜਾਂਦਾ, ਸਿਰਫ ਨੋਰਮਲ ਚੀਜ਼ਾਂ ਹੀ ਹੈ ਸਾਰੀਆਂ ਜਿਹੜੀਆਂ ਤੁਹਾਨੂੰ ਕਰਵਾ ਰਹੇ ਹੈ। ਅਤੇ ਜਲਦੀ ਜਲਦੀ ਤੁਸੀਂ ਪਲੇ ਸਟੋਰ ਤੋਂ ਐਪ ਡਾਊਨਲੋਡ ਕਰਕੇ ਕੋਰਸ ਲੈ ਸਕਦੇ ਹੋ। ਚਲੋ ਚੱਲਦੇ ਹਾਂ ਜਿਹੜੇ ਪਹਿਲੇ ਪ੍ਰਸ਼ਨ 'ਤੇ। ਕੀ ਕਹਿੰਦੇ? ਕਹਿੰਦੇ ਕਿਸ ਦੇਸ਼ ਦੀ ਸੰਸਦ ਨੇ ਸਮਲਿੰਗੀ ਸੰਬੰਧਾਂ ਨੂੰ ਅਪਰਾਧੀ ਬਣਾਉਣ ਵਾਲਾ ਬਿੱਲ ਪਾਸ ਕੀਤਾ ਹੈ? ਦੇਖੋ ਜੀ, ਸਮਲਿੰਗੀ ਵਿਆਹ, ਹੋਮੋਸੈਕਸ਼ੂਅਲ ਰਿਲੇਸ਼ਨ ਕੀ ਹੁੰਦੇ ਆ? ਜਿਵੇਂ ਆਪਾਂ ਪਿਛਲੀ ਵੀਡੀਓ ਤੋਂ ਪਿਛਲੀ ਦੇ ਵਿੱਚ ਗੱਲ ਕਰਕੇ ਗਏ ਸੀ ਕਿ ਜਿਵੇਂ ਮੁੰਡੇ ਮੁੰਡਿਆਂ ਨਾਲ ਵਿਆਹ ਕਰਵਾ ਰਹੇ ਆ, ਕੁੜੀਆਂ ਕੁੜੀਆਂ ਨਾਲ ਵਿਆਹ ਕਰਵਾ ਰਹੀਆਂ, ਤੁਹਾਨੂੰ ਪਤਾ ਹੈਗਾ, ਇਸ ਨੂੰ ਸਮਲਿੰਗੀ ਵਿਆਹ ਕਹਿ ਦਿੰਦੇ ਆ, ਠੀਕ ਹੈ ਜੀ। ਤਾਂ ਇਹਨਾਂ ਦੇ ਵਿੱਚੋਂ ਇੱਕ ਦੇਸ਼ ਇਹ ਜਿਹਾ ਭਾਈ ਜਿਹਨੇ ਬਿੱਲ ਪਾਸ ਕਰਤਾ, ਕਹਿੰਦੇ ਇਹ ਇੱਕ ਅਪਰਾਧ ਹੈਗਾ, ਇਹ ਜਿਹੜੀ ਕੁਦਰਤ ਆ ਉਹਦੇ ਉਲਟ ਚੱਲ ਕੇ ਇਹ ਕੰਮ ਕੀਤਾ ਜਾ ਸਕਦਾ ਹੈਗਾ, ਜਿਹੜਾ ਕਿ ਮਤਲਬ ਮਾਫੀ ਦੇ ਵੀ ਲਾਇਕ ਨਹੀਂ ਹੈਗਾ। ਤਾਂ ਕਰਕੇ ਇਹ ਜਿਹੜਾ ਦੇਸ਼ ਆ ਜੀ, ਇਹ ਕਿਹੜਾ ਗਾ? ਇਹ ਹੈਗਾ ਜੀ ਇਰਾਕ। ਇਰਾਕ ਨੇ ਕਹਿਤਾ ਕਿ ਜੇਕਰ ਕੋਈ ਇਹੋ ਜਿਹਾ ਕੰਮ ਇੱਥੇ ਕਰੂਗਾ ਤਾਂ ਉਹਨੂੰ ਅਪਰਾਧੀ ਮੰਨਿਆ ਜਾਊਗਾ, ਤਾਂ ਉਹ ਬਿੱਲ ਪਾਸ ਕੀਤਾ ਭਾਈ ਇਹਨਾਂ ਨੇ, ਠੀਕ ਹੈ ਜੀ। ਅਤੇ ਇਰਾਕ ਦੀ ਗੱਲ ਜਦੋਂ ਚੱਲਦੀ ਪਈ ਤਾਂ ਇਹਦੀ ਕੈਪੀਟਲ ਦੇਖ ਲਿਓ ਬਗਦਾਦ, ਕਰੰਸੀ ਇੱਥੇ ਦਿਨਾਰ ਚੱਲਦੀ ਹੈ ਅਤੇ ਇੱਥੋਂ ਦੇ ਪ੍ਰੈਜ਼ੀਡੈਂਟ ਹੈਗੇ ਆ ਜਿਹੜੇ ਉਹ ਇਬਰਾਹਿਮ ਰੈਸ਼ੀ, ਠੀਕ ਹੈ ਜੀ। ਇਹਨਾਂ ਤਿੰਨਾਂ ਦੇ ਵਿੱਚੋਂ ਚਾਰ ਪ੍ਰਸ਼ਨ ਬਣ ਗਏ ਇਹਦੇ ਵਿੱਚੋਂ, ਠੀਕ ਹੈ ਜੀ। ਅਤੇ ਚਾਰਾਂ ਚੋਂ ਕਿਸੇ ਚੋਂ ਵੀ ਪ੍ਰਸ਼ਨ ਪੁੱਛਿਆ ਜਾ ਸਕਦਾ, ਕਿਸੇ ਚੋਂ ਵੀ, ਠੀਕ ਹੈ ਜੀ। ਚਲੋ ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਜੀ ਇੱਕ ਆਟੋਬਾਇਓਗ੍ਰਾਫੀ ਹੈ, ਕੀ ਬਸ ਇੰਗਲਿਸ਼ ਦੇ ਵਿੱਚ ਪੁੱਛ ਲੈਣ ਕਿ ਆਟੋਬਾਇਓਗ੍ਰਾਫੀ ਕੀ ਹੁੰਦੀ ਹੈ। ਆਟੋਬਾਇਓਗ੍ਰਾਫੀ ਹੁੰਦੀ ਹੈ ਜਿਹੜਾ ਬੰਦਾ ਆਪਦੇ ਜੀਵਨ 'ਤੇ ਆਪ ਲਿਖਦਾ ਗਾ, ਉਹਨੂੰ ਆਪਾਂ ਆਟੋਬਾਇਓਗ੍ਰਾਫੀ ਕਹਿ ਦਿੰਦੇ ਹਾਂ। ਜਿਹੜਾ ਕੋਈ ਕਿਸੇ ਦੇ ਜੀਵਨ 'ਤੇ ਬੁੱਕ ਲਿਖਦਾ ਉਹਨੂੰ ਬਾਇਓਗ੍ਰਾਫੀ ਕਹਿ ਦਿੰਦੇ ਹਾਂ। ਕਹਿੰਦੇ ਜੀ ਦਾ ਵਿਨਰ ਇਹਦਾ ਮਾਈਂਡਸੈਟ, ਇਹ ਕਿਸੇ ਕਰੈਕਟਰ ਦੀ ਆਤਮ ਕਥਾ ਕਿ ਕਿਹੜੇ ਕਰੈਕਟਰ ਨੇ ਆਪਦੇ ਜੀਵਨ 'ਤੇ ਬੁੱਕ ਲਿਖੀ ਹੈ? ਇਹ ਲਿਖੀ ਹੈ ਜੀ ਸ਼ੇਨ ਵਾਟਸਨ ਨੇ। ਸ਼ੇਨ ਵਾਟਸਨ ਨੇ ਲਿਖੀ ਹੈ। ਹੋਰ ਵੀ ਕਾਫੀ ਰਾਜੇ ਆਟੋਬਾਇਓਗ੍ਰਾਫੀਆਂ ਜਿਹੜੀਆਂ ਲਿਖੀਆਂ ਗਈਆਂ ਹੈਗੀਆਂ, ਉਹਨਾਂ ਬਾਰੇ ਵੀ ਗੱਲ ਕਰਾਂਗੇ। ਸੁਨੀਲ ਗਵਾਸਕਰ ਨੇ ਲਿਖੀ ਹੋਈ ਹੈ ਆਪਦੀ ਸਨੀ ਡੇ। ਰਿੱਕੀ ਪੌਂਟਿੰਗ ਨੇ ਲਿਖੀ ਹੋਈ ਹੈ At the Close of Play। Adam Gilchrist ਨੇ ਲਿਖੀ ਹੋਈ ਹੈ ਟਰੂ ਕਲਰ। ਸਚਿਨ ਤੇਂਦੁਲਕਰ ਨੇ ਲਿਖੀ ਹੋਈ ਹੈ Playing It My Way। Kapil Dev ਨੇ ਲਿਖੀ ਹੋਈ ਹੈ ਸਟ੍ਰੇਟ ਫॉर the heart, ਠੀਕ ਹੈ ਜੀ। ਯੁਵਰਾਜ ਸਿੰਘ ਨੇ The Test of My Life: From Cricket to Cancer and Back। ਦੇਖੋ ਜੀ, ਇਹ ਤਾਂ ਸਾਰੀਆਂ ਹੀ ਆਟੋਬਾਇਓਗ੍ਰਾਫੀ ਇੰਪੋਰਟੈਂਟ ਹੈ। ਜਿਹੜੀਆਂ ਮੋਸਟ ਇੰਪੋਰਟੈਂਟ ਆ, ਤੁਹਾਨੂੰ ਦੱਸ ਦਿੰਦਾ, ਇੱਕ, ਦੋ, ਤਿੰਨ, ਚਾਰ। ਬਾਕੀ ਸਾਰੀਆਂ ਤੁਹਾਨੂੰ ਪਤਾ ਇਹ ਸੱਤ ਆ ਗਈਆਂ। ਸੱਤਾਂ ਦੇ ਵਿੱਚੋਂ ਛੇ ਆ, ਸੌਰੀ, ਛੇਆਂ ਦੇ ਵਿੱਚੋਂ ਆਹ ਚਾਰ ਤਾਂ ਆਪਾਂ ਮੋਸਟ ਇੰਪੋਰਟੈਂਟ ਕੈਟਾਗਰੀ ਦੇ ਵਿੱਚ ਰੱਖਾਂਗੇ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਗੱਲ ਕੀ ਕਰ ਰਹੇ ਆ? ਕਹਿੰਦੇ ਜੀ ਆਯੁਸ਼ਮਾਨ ਯੋਜਨਾ ਦੀ ਗੱਲ ਕਰ ਰਹੇ ਆ। ਕਹਿੰਦੇ ਜਿਹੜੀ ਆਯੁਸ਼ਮਾਨ ਯੋਜਨਾ ਹੈਗੀ ਆ, ਇਹ ਤੁਸੀਂ ਸੁਣਿਆ ਹੋਣਾਗਾ। ਤਾਂ ਉਹ ਜਿਵੇਂ ਕਹਿੰਦੇ ਆਯੁਸ਼ਮਾਨ ਭਾਰਤ ਦਿਵਸ ਮਨਾਇਆ ਜਾਂਦਾ ਗਾ, ਦੋ ਹਜ਼ਾਰ ਚੌਵੀ ਦੇ ਵਿੱਚ ਮਨਾਇਆ ਗਿਆ ਅਪ੍ਰੈਲ ਦੇ ਵਿੱਚ। ਤੇ ਕਹਿੰਦੇ ਕਿੰਨੀ ਅਪ੍ਰੈਲ ਨੂੰ ਮਨਾਇਆ ਗਿਆ ਇਹ ਦਿਵਸ? ਤਾਂ ਇਹ ਤੀਹ ਅਪ੍ਰੈਲ ਨੂੰ ਮਨਾਇਆ ਗਿਆ ਜੀ। ਬਹੁਤ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈਗਾ। ਇਹ ਪ੍ਰਸ਼ਨ ਤਾਂ ਆਪਣਾ ਕਵਰ ਹੋ ਰਹੇ ਹੋ ਹੀ ਰਿਹਾ ਹੈਗਾ। ਨਾਲ ਇਹਦੇ ਇੱਕ ਚੀਜ਼ ਆਪਾਂ ਹੋਰ ਕਵਰ ਕੀਤੀ ਹੈ। ਇੱਕ ਕਿਉਂ ਕੀਤੀ ਹੈ? ਕਈ ਚੀਜ਼ਾਂ ਕਵਰ ਕੀਤੀਆਂ ਜਿਹੜੀਆਂ ਤੁਸੀਂ ਥੱਲੇ ਦੇਖ ਸਕਦੇ ਹੋ, ਠੀਕ ਹੈ ਜੀ। ਦੇਖੋ, ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ Popular Green Credit Programme launch ਕੀਤਾ ਗਿਆ। ਸੋ ਤੋਂ ਸਿਰਫ ਇਹ ਪੁੱਛਿਆ ਜਾਊਗਾ ਕਿ ਪਾਪੂਲਰ ਗ੍ਰੀਨ ਕ੍ਰੈਡਿਟ ਪ੍ਰੋਗਰਾਮ ਹੈ, ਉਹ ਕਿਸ ਵੱਲੋਂ ਸ਼ੁਰੂ ਕੀਤਾ ਗਿਆ? ਇਹ ਗਵਰਨਮੈਂਟ ਆਫ ਇੰਡੀਆ ਵੱਲੋਂ ਸ਼ੁਰੂ ਕੀਤਾ ਗਿਆ। ਪਹਿਲਾ ਪ੍ਰਸ਼ਨ ਇਹ। ਦੂਸਰਾ ਪ੍ਰਸ਼ਨ ਸਾਡੇ ਤੋਂ ਪੁੱਛਿਆ ਜਾ ਸਕਦਾ ਵਰਲਡ ਇੰਟੈਲੈਕਚੁਅਲ ਪ੍ਰਾਪਰਟੀ ਡੇ। ਇਹ ਵੀ ਬਹੁਤ ਜ਼ਿਆਦਾ ਮਹੱਤਵਪੂਰਨ ਹੈਗਾ। ਭਾਰਤ ਆਯੁਸ਼ਮਾਨ ਭਾਰਤ ਦਿਵਸ ਨਹੀਂ ਇੰਨਾ ਇੰਪੋਰਟੈਂਟ ਹੈਗਾ ਜਿੰਨਾ ਵਰਲਡ ਇੰਟੈਲੈਕਚੁਅਲ ਪ੍ਰਾਪਰਟੀ ਡੇ ਵਾਲਾ ਪ੍ਰਸ਼ਨ ਆਪਣਾ ਇੰਪੋਰਟੈਂਟ ਹੈ। ਇਹ ਛੱਬੀ ਅਪ੍ਰੈਲ ਨੂੰ ਮਨਾਇਆ ਜਾਂਦਾ ਸੋਹਣਿਓ। ਤੇ ਦੋ ਹਜ਼ਾਰ ਚੌਵੀ ਦਾ ਜਿਹੜਾ ਥੀਮ ਸੀ, ਉਹ ਆ ਪਿਆ, ਆਈਪੀ ਐਂਡ the S D G, ਠੀਕ ਹੈ ਜੀ, Building Our Common Future with Innovation and Creativity। ਦੋ ਹਜ਼ਾਰ ਤੇਈ ਦਾ ਜਿਹੜਾ ਆਪਣਾ ਥੀਮ ਸੀ, ਉਹ ਹੈਗਾ ਸੀ Women and I P: Accelerating Innovation and Creativity। ਦੋਨੇ ਹੀ ਜ਼ਿਆਦਾ ਇੰਪੋਰਟੈਂਟ ਹੈ। ਸੋ ਤੋਂ ਦੋ ਹਜ਼ਾਰ ਤੇਈ ਵਾਲਾ ਵੀ ਪੁੱਛਿਆ ਜਾ ਸਕਦਾ, ਚੌਵੀ ਵਾਲਾ ਵੀ ਪੁੱਛਿਆ ਜਾ ਸਕਦਾ ਹੈਗਾ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਤੁਹਾਡੇ ਪੁੱਛਿਆ ਜਾਊਗਾ ਵਰਲਡ ਇਮਿਊਨਾਈਜੇਸ਼ਨ ਵੀਕ ਦੋ ਹਜ਼ਾਰ ਚੌਵੀ ਹੈ ਜਿਹੜਾ, ਠੀਕ ਹੈ ਜੀ, ਇਹਦਾ ਥੀਮ ਕੀ ਹੈ? ਸੋ ਤੋਂ ਇਹ ਪੁੱਛਿਆ ਜਾਊਗਾ। ਥੀਮ ਪਿਆ ਆਹ ਵਾਲਾ, ਠੀਕ ਹੈ ਜੀ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਅਗਲੇ ਪ੍ਰਸ਼ਨ ਦੇ ਵਿੱਚ ਇਹਦੇ ਵਿੱਚ ਹੀ ਬਣਿਆ ਗਿਆ, ਕਹਿੰਦੇ ਵਰਲਡ ਮਲੇਰੀਆ ਡੇ ਕਦੋਂ ਮਨਾਇਆ ਜਾਂਦਾ? ਵਰਲਡ ਮਲੇਰੀਆ ਡੇ ਮਨਾਇਆ ਜਾਂਦਾ ਪੱਚੀ ਅਪ੍ਰੈਲ ਨੂੰ ਮਨਾਇਆ ਜਾਂਦਾ ਸੋਹਣਿਓ। ਇਹ ਪ੍ਰੋਟੋਜ਼ੋਆ ਨਾਲ ਫੈਲਣ ਵਾਲੀ ਇੱਕ ਬਿਮਾਰੀ ਹੈਗੀ, ਠੀਕ ਹੈ ਜੀ। ਦੋ ਹਜ਼ਾਰ ਚੌਵੀ ਦਾ ਥੀਮ ਹੈਗਾ Accelerating the fight against malaria for a more equitable world। ਇਸ ਤੋਂ ਬਾਅਦ ਦੋ ਹਜ਼ਾਰ ਤੇਈ ਦਾ ਥੀਮ ਹੈ to time to deliver zero malaria: Invest, Innovate and Implement, ਠੀਕ ਹੈ ਜੀ। ਦੋਨੇ ਥੀਮ ਯਾਦ ਕਰਨੇ ਆ। ਆਹ ਤੁਸੀਂ ਦੇਖ ਸਕਦੇ ਹੋ, ਵਰਲਡ ਮਲੇਰੀਆ ਡੇ ਪੱਚੀ ਅਪ੍ਰੈਲ ਨੂੰ ਇਹ ਮਨਾਇਆ ਜਾਂਦਾ ਹੈਗਾ। ਆਹ ਪ੍ਰਸ਼ਨ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਸੇ ਨਾ ਕਿਸੇ ਪੇਪਰ ਵਿੱਚ ਇਹ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ ਹੀ ਮਿਲੂਗਾ। ਕਹਿੰਦੇ ਜੀ I C C Men T twenty World Cup ਦੋ ਹਜ਼ਾਰ ਚੌਵੀ ਹੈ ਜਿਹੜਾ, ਇਹਦਾ ਬ੍ਰਾਂਡ ਐਂਬੈਸਡਰ ਨਿਯੁਕਤ ਕਰਤਾ। ਇਹਦਾ ਬ੍ਰਾਂਡ ਐਂਬੈਸਡਰ ਕਿਹਨੂੰ ਲਾਤਾ ਜੀ? ਯੁਵਰਾਜ ਸਿੰਘ ਨੂੰ ਇਹਦਾ ਬ੍ਰਾਂਡ ਐਂਬੈਸਡਰ ਲਾਤਾ। ਇਹ ਪ੍ਰਸ਼ਨ ਵੀ ਆਪਣੇ ਵਾਸਤੇ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਆ। ਤੁਸੀਂ ਦੇਖ ਸਕਦੇ ਹੋ ਜੀ, ਯੁਵਰਾਜ ਸਿੰਘ ਦੀ ਪਿਕ ਹੈ, has been named the brand ambassador the for the coming upcoming T twenty World Cup ਦੋ ਹਜ਼ਾਰ ਚੌਵੀ। ਆ ਤੁਸੀਂ ਦੇਖ ਸਕਦੇ ਹੋਗੇ, ਠੀਕ ਹੈ ਜੀ।
ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਇਹ ਪ੍ਰਸ਼ਨ ਨੂੰ ਡਾਇਰੈਕਟ ਤੁਸੀਂ ਯਾਦ ਕਰ ਸਕਦੇ ਹੋ, ਵਨ ਲਾਈਨਰ ਦੇ ਵਿੱਚ ਯਾਦ ਕਰਨਾ ਗਾ। ਇਹ ਕੀ ਕਹਿ ਰਹੇ ਨੇ? ਕਹਿੰਦੇ ਸੰਘਾਈ ਆਰਚਰੀ ਵਰਲਡ ਕੱਪ, ਸੰਘਾਈ ਦੇ ਵਿੱਚ ਜਿਹੜਾ ਆਰਚਰੀ ਹੁੰਦਾ ਨਿਸ਼ਾਨੇਬਾਜ਼ੀ ਦਾ ਜਿਹੜਾ ਵਰਲਡ ਕੱਪ ਹੋਇਆ ਦੋ ਹਜ਼ਾਰ ਚੌਵੀ ਦਾ, ਉਹਦੇ ਵਿੱਚ ਜੋਤੀ ਸੁਰੇਖਾ ਐਂਡ ਅਦਿੱਤੀ ਗੋਪੀ ਚੰਦ ਸਵਾਮੀ ਅਤੇ ਪ੍ਰਨੀਤ ਕੌਰ, ਇਹਨਾਂ ਨੇ ਕਹਿੰਦੇ ਮੈਡਲ ਜਿੱਤਿਆ ਗਾ ਵੂਮੈਨ ਟੀਮ ਇਵੈਂਟ ਦੇ ਵਿੱਚ। ਇਹਨਾਂ ਨੇ ਕਹਿੰਦੇ ਜਿਹੜਾ ਮੈਡਲ ਜਿੱਤਿਆ, ਉਹ ਮੈਡਲ ਕਿਹੜਾ ਜਿੱਤਿਆ ਗਾ? ਇਹ ਭਾਈ ਇਹਨਾਂ ਤਿੰਨਾਂ ਨੇ ਗੋਲਡ ਮੈਡਲ ਜਿੱਤਿਆ, ਇਹ ਗੱਲ ਯਾਦ ਰੱਖਣੀ ਹੈ, ਠੀਕ ਹੈ ਜੀ। ਕਮੈਂਟਾਂ ਦੇ ਵਿੱਚ ਤੁਸੀਂ ਦੱਸਣਾ ਕਿ ਜਿਹੜਾ ਇਹ ਵਰਲਡ ਕੱਪ ਹੋਇਆਗਾ, ਇਹ ਹੋਇਆ ਕਿੱਥੇ, ਇਹ ਤੁਸੀਂ ਦੱਸਣਾ ਗਾ, ਠੀਕ ਹੈ ਜੀ। ਇਹ ਜਿਹੜਾ ਕੱਪ ਹੋਇਆਗਾ, ਇਹ ਹੋਇਆ ਕਿੱਥੇ, ਇਹ ਤੁਸੀਂ ਦੱਸਣਾ ਗਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। S C O, Shanghai Cooperation Organisation, ਠੀਕ ਹੈ ਜੀ। ਇਹਨਾਂ ਨੇ ਇੱਕ ਡਿਫੈਂਸ ਮਿਨਿਸਟਰ ਦੀ ਮੀਟਿੰਗ ਕੀਤੀ ਹੈ। ਇਹ ਮੀਟਿੰਗ ਹੋਈ ਕਿੱਥੇ ਹੈ? ਸੰਘਾਈ ਕਾਰਪੋਰੇਸ਼ਨ ਦੇ ਵਿੱਚ ਜਿੰਨੇ ਵੀ ਦੇਸ਼ ਹੈਗੇ ਆ ਸੋਹਣਿਓ, ਉਹਨਾਂ ਸਾਰਿਆਂ ਨੇ ਇਕੱਠੇ ਹੋਏ ਆ। ਕਿੰਨੇ ਦੇਸ਼ ਆ ਸੰਘਾਈ ਕਾਰਪੋਰੇਸ਼ਨ ਦੇ ਵਿੱਚ? ਨੌ ਦੇਸ਼ ਆ ਸੋਹਣੇ ਹੁਣ ਤੱਕ, ਨੌ, ਤੇ ਹੈੱਡਕੁਆਟਰ ਇਹਦਾ ਹੈਗਾ ਗਾ ਚਾਈਨਾ ਦੇ ਵਿੱਚ, ਠੀਕ ਹੈ ਜੀ। ਤਾਂ ਇਹਨਾਂ ਸਾਰੇ ਦੇਸ਼ਾਂ ਦੇ ਜਿਹੜੇ ਰੱਖਿਆ ਮੰਤਰੀ ਇੱਥੇ ਆਏ, ਜਿਨ੍ਹਾਂ ਨੇ ਆਪਦੀ ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਬਾਤਚੀਤ ਕੀਤੀ ਹੈ। ਤਾਂ ਇਹ ਮੀਟਿੰਗ ਹੋਈ ਕਿੱਥੇ, ਆਪਾਂ ਤੋਂ ਇਹ ਪੁੱਛ ਰਹੇ ਨੇ। ਤਾਂ ਇਹ ਮੀਟਿੰਗ ਹੋਈ ਹੈ ਜੀ ਕਜ਼ਾਕਿਸਤਾਨ ਦੇ ਵਿੱਚ। ਇਹ ਮੀਟਿੰਗ ਹੋਈ ਹੈ ਕਜ਼ਾਕਿਸਤਾਨ ਦੇ ਵਿੱਚ। ਚਲੋ ਜੀ, ਆਹ ਦੇਖੋ। ਹਾਂ, ਦੂਸਰੀ ਗੱਲ, ਇਹ ਮੀਟਿੰਗ ਨੂੰ ਜਿਹੜਾ ਹੈਲਡ ਕੀਤਾ, ਉਹ ਕਿਹਨੇ ਕੀਤਾ ਆਪਣੇ ਵੱਲੋਂ? ਕਿਹੜਾ ਬੰਦਾ ਇਹਨੂੰ ਅਪੁਆਇੰਟ ਕਰਕੇ ਇੱਧਰ, ਕਿਹੜਾ ਬੰਦਾ ਇੱਧਰਲੇ ਪਾਸੋਂ ਗਿਆ ਹੈਗਾ ਜਿਹਨੇ ਇਸ ਮੀਟਿੰਗ ਦੇ ਵਿੱਚ ਭਾਗ ਲਿੱਤਾ? ਉਹ ਹੈਗੇ ਜੀ ਆਪਣੇ ਰਾਜਨਾਥ ਸਿੰਘ ਜੀ, ਠੀਕ ਹੈ ਜੀ। ਬਾਕੀ ਸਾਰੀ ਚੀਜ਼ ਲਿਖੀ ਹੋਈ ਹੈ ਨਾਲ। Shanghai corporation organisation S C O ਦੀ ਫੁੱਲ ਫਾਰਮ ਹੈ। ਸਟਾਰਟ ਦੋ ਹਜ਼ਾਰ ਇੱਕ ਦੇ ਵਿੱਚ ਇਹ ਬਣੀ ਸੀ। ਹੈੱਡਕੁਆਟਰ ਜਿਹੜਾ ਚਾਈਨਾ ਦੇ ਵਿੱਚ ਆ, ਨੌ ਮੈਂਬਰ ਆ। ਨੌ ਮੈਂਬਰਾਂ ਦੇ ਨਾਂ ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋਣੇ ਚਾਹੀਦੇ ਆ: India, Tajikistan, Russia, Pakistan, China, Kazakhstan, Kyrgyzstan, Iran, Uzbekistan. ਇਹ ਨੌ ਹੈਗੇ, ਨੌ ਦੇ ਨੌ ਦੇ ਹੀ ਤੁਹਾਡੇ ਯਾਦ ਹੋਣੇ ਚਾਹੀਦੇ ਆ। ਤਾਂ ਇਹਦਾ ਹੈੱਡਕੁਆਟਰ ਚਾਈਨਾ ਦੇ ਵਿੱਚ ਆ, ਤਾਂ ਕਰਕੇ ਚਾਈਨਾ ਨਾਲ ਰਿਲੇਟਡ ਇੱਕ ਹੋਰ ਪ੍ਰਸ਼ਨ ਸੀ ਜਿਹੜਾ ਮੇਰੇ ਵਿੱਚ ਹੀ ਐਡ ਕਰਤਾ। ਸੋ ਤੋਂ ਆਹ ਪੁੱਛਿਆ ਜਾ ਸਕਦਾ ਹੈਗਾ ਕਿ ਸ਼ੈਂਜੂ ਅਠਾਰਾਂ ਸਪੇਸ ਕਰਾਫਟ ਕਿਹੜੇ ਦੇਸ਼ ਨੇ ਲਾਂਚ ਕੀਤਾ? ਇਹ ਚਾਈਨਾ ਨੇ ਲਾਂਚ ਕੀਤਾ। ਸੰਘਾਈ ਦੇ ਨਾਲ ਮਿਲਦਾ ਜੁਲਦਾ ਪ੍ਰਸ਼ਨ ਸੀ, ਕਿਉਂਕਿ ਉਹਨੇ ਚਾਈਨਾ ਦੀ ਗੱਲ ਹੋ ਰਹੀ ਸੀ ਤੇ ਚਾਈਨਾ ਨਾਲ ਮਿਲਦਾ ਜੁਲਦਾ ਪ੍ਰਸ਼ਨ ਤੁਹਾਡਾ ਮੇਰੇ ਨਾਲ ਹੀ ਕਵਰ ਕਰਵਾਤਾ, ਠੀਕ ਹੈ ਜੀ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਪੈਟਰੀਓਟ ਮਿਜ਼ਾਈਲ ਸਿਸਟਮ, ਇੰਗਲਿਸ਼ ਦੇ ਵਿੱਚ ਪੜ੍ਹਨਾ ਹੁੰਦਾ ਹਮੇਸ਼ਾ ਤੁਸੀਂ, ਪੰਜਾਬੀ ਦਾ ਮੈਂ ਤੁਹਾਨੂੰ ਤਾਂ ਦਿੱਤੀ ਹੁੰਦੀ ਹੈ ਕਿ ਤੁਹਾਨੂੰ ਸਮਝ ਆ ਜੇ, ਠੀਕ ਹੈ ਜੀ। ਪੈਟਰੀਓਟ ਮਿਸਾਈਲ ਸਿਸਟਮ, ਕਹਿੰਦੇ ਇਹ ਮਿਜ਼ਾਈਲ ਸਿਸਟਮ ਹੈਗਾ, ਮਿਜ਼ਾਈਲ ਜਿਹੜੀ ਉਹ ਮਿਜ਼ਾਈਲ ਜੀ ਛੱਡਦੇ ਹੁੰਦੇ ਆ ਹਮਲਾ ਕਰਨ ਵਾਸਤੇ, ਠੀਕ ਹੈ ਜੀ। ਕਹਿੰਦੇ ਮਿਜ਼ਾਈਲ ਸਿਸਟਮ ਹੈ, ਇਹ ਕਿਹੜੇ ਦੇਸ਼ ਦਾ ਮਿਜ਼ਾਈਲ ਸਿਸਟਮ ਹੈ ਜਿਹਦੀ ਇਹ ਗੱਲ ਕਰ ਰਹੇ ਆ ਆਪਣੇ ਕੋਲੇ, ਠੀਕ ਹੈ ਜੀ। ਇਹ ਪੁੱਛ ਰਹੇ ਨੇ, ਤਾਂ ਇਹ ਗੱਲ ਕਰ ਰਹੇ ਨੇ ਅਮਰੀਕਾ ਦੀ। ਅਮਰੀਕਾ ਦਾ ਇਹ ਮਿਜ਼ਾਈਲ ਸਿਸਟਮ ਹੈਗਾ, ਦੇਖ ਸਕਦੇ ਹੋ ਜੀ, ਆਹ ਗਾ, ਠੀਕ ਹੈ ਜੀ। ਆਹ ਦੇਖ ਸਕਦੇ ਹੋ, ਇਸ ਤਰ੍ਹਾਂ ਇਹ ਮਿਜ਼ਾਈਲ ਛੱਡੀ ਜਾਂਦੀ ਹੈ। ਇਹਨੂੰ ਕਹਿੰਦੇ ਆ ਪੈਟਰੀਓਟ ਮਿਜ਼ਾਈਲ ਸਿਸਟਮ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਫੀਫਾ, ਤੁਹਾਨੂੰ ਪਤਾ ਕਿ ਫੀਫਾ ਕਾਹਦੇ ਕੱਪ ਕਰਾਉਂਦੀ ਹੈ? ਫੀਫਾ ਕਰਾਉਂਦੀ ਹੈ ਫੁੱਟਬਾਲ ਦੇ ਮੁਕਾਬਲੇ, ਜਿੰਨੀ ਵੀ ਕਰਾਉਂਦੀ ਹੈ ਵਰਲਡ ਲੈਵਲ ਤੇ, ਦੁਨੀਆ ਲੈਵਲ ਤੇ ਫੀਫਾ ਕਰਾਉਂਦੀ ਹੈ। ਕਹਿੰਦੇ ਫੀਫਾ ਨੇ ਐਰਕੀ ਸਪਾਂਸਰ ਚੁਣਿਆ ਗਾ, ਸਪਾਂਸਰ ਚੁਣਿਆ ਗਾ। ਸਪਾਂਸਰ ਕਿਹਨੂੰ ਚੁਣਿਆ ਜੀ ਫੀਫਾ ਨੇ? ਅਰਾਮਕੋ ਨੂੰ। ਕਹਿੰਦੇ ਅਰਾਮਕੋ ਕੀ ਹੈ? ਇੱਕ ਕੰਪਨੀ ਹੈ। ਇਹ ਕਿਹੜੇ ਦੇਸ਼ ਦੀ ਕੰਪਨੀ ਹੈ, ਆਪਾਂ ਤੋਂ ਇਹ ਪੁੱਛ ਰਹੇ ਨੇ। ਸਪਾਂਸਰ ਕੀ ਹੁੰਦਾ ਗਾ? ਸਪਾਂਸਰ ਇਹ ਹੁੰਦਾ ਗਾ ਕਿ ਮਤਲਬ ਜਿਵੇਂ ਤੁਸੀਂ ਹੁਣ ਕ੍ਰਿਕਟ ਦੇ ਮੈਚ ਦੇਖਦੇ ਹੋ, ਉਹਦੇ ਵਿੱਚ ਤੁਹਾਨੂੰ ਵਿੱਚ ਵਿੱਚ ਦੀ ਕਿਤੇ ਕਿਤੇ ਵੀਵੋ ਦੀ ਮਸ਼ਹੂਰੀ ਆਈ ਜਾਂਦੀ ਹੈ, ਕਿਤੇ ਡ੍ਰੀਮ ਇਲੈਵਨ ਦੀ ਮਸ਼ਹੂਰੀ ਆਉਂਦੀ ਹੈ ਵਾਰੀ ਵਾਰੀ, ਤਾਂ ਉਹ ਵਾਰੀ ਪ੍ਰਮੋਸ਼ਨ ਕਰਦੇ ਹੁੰਦੇ। ਉਵੇਂ ਜਿਵੇਂ ਇਹ ਕੰਪਨੀ ਨੂੰ ਸਪਾਂਸਰ ਰੱਖਿਆ ਗਾ ਫੀਫੋ ਨੇ, ਫੀਫਾ ਨੇ। ਡਾਇਰੈਕਟਰ ਤੋਂ ਪ੍ਰਸ਼ਨ ਇਹ ਵੀ ਪੁੱਛਿਆ ਜਾ ਸਕਦਾ ਕਿ ਫੀਫਾ ਨੇ ਆਪਦਾ ਸਪਾਂਸਰ ਕਿਹਨੂੰ ਰੱਖਿਆ? ਅਰਾਮਕੋ ਨੂੰ। ਪਰ ਆਪਾਂ ਥੋੜ੍ਹਾ ਜਿਹਾ ਪ੍ਰਸ਼ਨ ਹੋਰ ਉਲਝਾ ਤਾ ਕਿ ਅਰਾਮਕੋ ਹੈ ਕਿਹੜੇ ਦੇਸ਼ ਦੀ ਕੰਪਨੀ ਹੈਗੀ, ਠੀਕ ਹੈ ਜੀ, ਇਹ ਪੁੱਛਿਆ ਜਾ ਸਕਦਾ ਗਾ। ਤਾਂ ਇਹ ਸਾਊਦੀ ਅਰੇਬੀਆ ਦੀ ਕੰਪਨੀ ਹੈ ਇਰਾ ਅਰਾਮਕੋ, ਠੀਕ ਹੈ ਜੀ। ਅਤੇ ਫੀਫਾ ਦੀ ਗੱਲ ਕਰ ਲੈਂਦੇ ਹਾਂ, ਫੀਫਾ ਦੀ ਗੱਲ ਕਰ ਦਿੰਦੇ ਹਾਂ। ਫੀਫਾ ਦੀ ਫੁੱਲ ਫਾਰਮ ਹੈਗੀ Federation International de Football Association। ਇਹ ਬਣੀ ਸੀ ਜੀ ਉੱਨੀ ਸੌ ਚਾਰ ਦੇ ਵਿੱਚ। ਮੂਹਰਲੀ ਡੇਟ ਯਾਦ ਕਰਨ ਦੀ ਲੋੜ ਨਹੀਂ, ਪਰ ਆਹ ਜ਼ਰੂਰ ਯਾਦ ਕਰ ਲਓ ਕਿ ਉੱਨੀ ਸੌ ਚਾਰ ਦੇ ਵਿੱਚ ਫੀਫਾ ਬਣੀ ਸੀ। ਜ਼ੁਰਿਕ ਸਵਿਟਜ਼ਰਲੈਂਡ ਦੇ ਵਿੱਚ ਹੈੱਡਕੁਆਟਰ ਹੈ। ਪ੍ਰੈਜ਼ੀਡੈਂਟ ਕੌਣ ਹੈ ਫੀਫਾ ਦਾ? ਗਿਆਨੀ ਇਨਫੈਂਟੀਨੋ, ਠੀਕ ਹੈ ਜੀ। ਪ੍ਰਸ਼ਨ ਤੁਹਾਨੂੰ ਜ਼ਰੂਰੀ ਨਹੀਂ ਕਿ ਇਹਦੇ ਇੱਕ ਪ੍ਰਸ਼ਨ ਇਹ ਬਣ ਗਿਆ, ਦੂਜਾ ਪ੍ਰਸ਼ਨ ਇਹ ਬਣ ਗਿਆ, ਤੀਸਰਾ ਇਹ ਬਣ ਗਿਆ, ਚੌਥਾ ਇਹ ਬਣ ਗਿਆ, ਪੰਜਵਾਂ ਇਹ ਬਣ ਗਿਆ। ਦੇਖੋ, ਇੱਕ ਪ੍ਰਸ਼ਨ ਦੇ ਵਿੱਚ ਪੰਜ ਪੰਜ ਪ੍ਰਸ਼ਨ ਬਣੀ ਜਾਂਦੇ ਆ। ਇਹੀ ਆਪਣਾ ਤਰੀਕਾ ਹੁੰਦਾ ਕਿ ਤੁਹਾਡਾ ਜੇਕਰ ਕੋਈ ਆਪਾਂ ਇੱਕ ਪ੍ਰਸ਼ਨ ਚੱਕ ਵੀ ਲਿਆ ਨਾ, ਇਹ ਨਹੀਂ ਹੁੰਦਾ ਕਿ ਉਹਦੇ ਵਿੱਚੋਂ ਹੀ ਪ੍ਰਸ਼ਨ ਹੋਣਾ ਹੁੰਦਾ, ਜਿਹੜੀ ਨਾਲ ਚੀਜ਼ ਆਉਂਦੀ ਹੁੰਦੀ ਹੈ। ਲਿਖਣ ਨੂੰ ਤਾਂ ਮੈਂ ਲਿਖ ਕੇ ਵੀ ਲਿਖ ਸਕਦਾ, ਨਾਲ ਤਾਂ ਟਾਈਪ ਕਰਵਾਉਣ ਦਾ ਮਤਲਬ ਇਹ ਹੈਗਾ ਕਿ ਤੁਹਾਨੂੰ ਔਖਾ ਨਾ ਹੋਣਾ ਪਵੇ। ਜਦੋਂ ਤੁਸੀਂ ਕੱਲ੍ਹ ਨੂੰ ਪੇਪਰ ਵੇਲੇ ਤੁਸੀਂ ਰਿਵੀਜ਼ਨ ਕਰੋਗੇ, ਉਹ ਤੋਂ ਨਹੀਂ ਹੁਣ ਵਾਰੀ ਵਾਰੀ ਵੀਡੀਓ ਦੇਖੀ ਜਾਓਗੇ, ਉਹ ਤੁਸੀਂ ਪੀ ਡੀ ਐਫ ਤੋਂ ਰੀਡ ਕਰਕੇ ਜਾਓਗੇ ਇੱਕ ਟਾਈਮ, ਠੀਕ ਹੈ। ਜੇ ਕੋਈ ਨਾ ਸਮਝ ਆਊਗੀ ਫਿਰ ਵੀਡੀਓ ਦੇਖੋਗੇ ਤੁਸੀਂ। ਦੂਜੀ ਗੱਲ ਕੀ ਕਹਿੰਦੇ? ਕਹਿੰਦੇ ਜੀ ਦੋ ਸਾਲ ਦੋ ਹਜ਼ਾਰ ਚੌਵੀ ਵਿੱਚ ਕਿੰਨੇ ਹਵਾਈ ਸੈਨਾ ਦੇ ਯੋਧਿਆਂ ਨੂੰ ਰਾਸ਼ਟਰਪਤੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ? ਆਪਾਂ ਤੋਂ ਇਹ ਪੁੱਛ ਰਹੇ ਨੇ ਜੀ, ਠੀਕ ਹੈ ਜੀ। ਕਿੰਨੇ ਯੋਧੇ ਜਿਹਨੂੰ ਸਨਮਾਨਿਤ ਕੀਤਾ ਗਿਆ? ਇਹ ਕੀਤਾ ਗਿਆ ਜੀ ਇਕਵੰਜਾ ਜਣਿਆਂ ਨੂੰ। ਇਕਵੰਜਾ ਜਣਿਆਂ ਨੂੰ ਏਅਰ ਫੋਰਸ ਦੇ ਜਿਹੜੇ ਯੋਧੇ ਆ, ਉਹਨਾਂ ਨੂੰ ਅਵਾਰਡ, ਪ੍ਰੈਜ਼ੀਡੈਂਟ ਅਵਾਰਡ ਦੇ ਦੋ ਹਜ਼ਾਰ ਚੌਵੀ ਦੇ ਵਿੱਚ ਇਕਵੰਜਾ ਜਣਿਆਂ ਨੂੰ ਸਨਮਾਨਿਤ ਕੀਤਾ ਗਿਆ ਹੈਗਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ ਆ? ਕਹਿੰਦੇ ਜੀ ਛੱਬੀਵੇਂ ਨੰਬਰ ਦੀ ਆਪਣੀ ਐਨਰਜੀ ਕਾਨਫਰੰਸ ਹੋਈ ਹੈ ਦੁਨੀਆ ਦੀ, ਵਰਲਡ ਐਨਰਜੀ ਕਾਂਗਰਸ ਹੋਈ ਹੈ ਆਪਣੀ ਕਿੰਨਵੇਂ ਨੰਬਰ ਦੀ? ਛੱਬੀਵੇਂ ਨੰਬਰ ਦੀ। ਉਹ ਇਹ ਪੁੱਛ ਰਹੇ ਨੇ ਜਿਹੜੀ ਛੱਬੀਵੇਂ ਨੰਬਰ ਦੀ ਹੋਈ ਹੈ ਭਾਈ ਸਾਹਿਬ, ਇਹ ਹੋਈ ਕਿਹੜੇ ਦੇਸ਼ ਦੇ ਵਿੱਚ ਹੈ? ਠੀਕ ਹੈ ਜੀ, ਕਿਹੜੇ ਦੇਸ਼ ਦੇ ਵਿੱਚ ਇਹ ਹੋਈ ਹੈ ਰਾਜੇ, ਦੱਸੋ, ਕਮੈਂਟਾਂ ਦੇ ਵਿੱਚ ਵੀ ਦੱਸ ਸਕਦੇ ਆ। ਦੂਸਰੀ ਗੱਲ, ਆਪਾਂ ਪਹਿਲਾਂ ਐਨਰਜੀ ਦੀ ਗੱਲ ਕਰ ਲਈਏ ਰਾਜੇ, ਠੀਕ ਹੈ ਜੀ। ਇਹ ਹੋਈ ਕਿੰਨਵੇਂ ਨੰਬਰ ਦੀ ਹੈ? ਛੱਬੀਵੇਂ ਨੰਬਰ ਦੀ ਹੋਈ ਹੈ। ਇਸ ਤੋਂ ਬਾਅਦ ਇੱਕ ਹੋਰ ਵੀ ਆਉਣੀ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਹੋਰ ਵੀ ਹੋਣੀ ਹੈ ਜਿਹੜੀ ਇਸ ਤੋਂ ਬਾਅਦ ਇਹ ਹੈਗੀ ਛੱਬੀਵੇਂ ਨੰਬਰ ਦੀ। ਹੁਣ ਜਿਹੜੀ ਸਤਾਈਵੇਂ ਨੰਬਰ ਦੀ ਹੈ ਸੋਹਣਿਓ, ਠੀਕ ਹੈ ਜੀ, ਉਹ ਕਿੱਥੇ ਹੋਣੀ ਹੈ, ਉਹ ਤੁਸੀਂ ਦੱਸਣਾ ਗਾ। ਜਿਹੜੀ ਉਹ ਹੋਣੀ ਹੈ ਰਾਜੇ, ਉਹ ਹੋਣੀ ਹੈ ਸਾਊਦੀ ਅਰੇਬੀਆ ਦੇ ਵਿੱਚ, ਠੀਕ ਹੈ ਜੀ। ਉਹ ਵੀ ਹੋਣੀ ਹੈ ਕਿੱਥੇ? ਸਾਊਦੀ ਅਰੇਬੀਆ ਦੇ ਵਿੱਚ ਹੋਣੀ ਹੈ। ਉਹ ਵੀ ਆਪਣੇ ਵਾਸਤੇ ਬਹੁਤ ਜ਼ਿਆਦਾ ਮਹੱਤਵਪੂਰਨ ਹੈ, ਕਿਉਂਕਿ ਰਾਜੇ ਇਹੋ ਜਿਹੇ ਪ੍ਰਸ਼ਨ ਨਾ ਪੇਪਰ ਦੇ ਵਿੱਚ ਹਰ ਵਾਰੀ ਪੁੱਛੇ ਜਾਂਦੇ ਆ। ਇਹੋ ਜਿਹੇ ਪੇਪਰ ਪੇਪਰ ਦੇ ਵਿੱਚ ਹਰ ਵਾਰੀ ਪੁੱਛੇ ਜਾਂਦੇ ਆ, ਤਾਂ ਕਰਕੇ ਆਪਾਂ ਕੋਈ ਵੀ ਚੀਜ਼ ਤੁਸੀਂ ਭੁੱਲ ਕੇ ਵੀ ਛੱਡਣ ਦੀ ਕੋਸ਼ਿਸ਼ ਨਹੀਂ ਕਰਨੀ ਹੈਗੀ, ਠੀਕ ਹੈ ਜੀ। ਤਾਂ ਇਹ ਰਾਜੇ ਕੀ ਹੈ, ਛੱਬੀਵੀਂ ਵਰਲਡ ਕਾਨਫਰੰਸ ਹੋਈ ਕਿੱਥੇ ਆ? ਇਹ ਹੋਈ ਹੈ ਜੀ ਆਪਣੇ ਨੀਦਰਲੈਂਡ ਦੇ ਵਿੱਚ ਹੋਈ ਹੈ, ਠੀਕ ਹੈ ਜੀ। ਆਹ ਦੇਖੋ ਲਿਖਿਆ ਹੋਇਆ, ਥੀਮ ਕੀ ਹੈ ਇਹਦਾ, ਆਹ ਲਿਖਿਆ ਹੋਇਆ ਹੈਗਾ, ਠੀਕ ਹੈ ਜੀ, Redesigning energy for people and planet। ਸਤਾਈਵੇਂ number ਜਿਹੜੀ ਆਪਣੀ ਹੋਣੀ ਹੈ ਸਾਊਦੀ ਅਰੇਬੀਆ ਦੇ ਵਿੱਚ ਹੋਣੀ ਹੈ, ਰਿਆਦ ਦੇ ਵਿੱਚ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਦੇ ਵਿੱਚ। ਅਗਲੇ ਦੇ ਵਿੱਚ ਕੀ ਕਹਿੰਦੇ ਨੇ? ਕਹਿੰਦੇ ਜੀ ਇੰਡੀਆ ਦਾ ਪਹਿਲਾ ਮਲਟੀਪਰਪਸ, ਮਲਟੀਪਰਪਸ ਹੁੰਦਾ ਜਿਹੜੀਆਂ ਚੀਜ਼ ਕਾਫੀ ਕੰਮਾਂ ਵਾਸਤੇ ਯੂਜ਼ ਕੀਤੀ ਜਾਂਦੀ ਹੋਵੇ, ਠੀਕ ਹੈ ਜੀ। ਤਾਂ multipurpose green hydrogen pilot project ਲਾਇਆ ਗਾ, ਪਹਿਲਾ ਹੈਗਾ, ਤਾਂ ਕਰਕੇ ਮਹੱਤਵਪੂਰਨ ਹੈ। ਗ੍ਰੀਨ ਹਾਈਡਰੋਜਨ ਪਾਇਲਟ ਪ੍ਰੋਜੈਕਟ ਹੈਗਾ, ਇਹ ਲਾਂਚ ਕੀਤਾ, ਲਾਂਚ ਕਰਕੇ ਕਿਹੜੀ ਸਟੇਟ ਦੇ ਵਿੱਚ ਇਹਨੂੰ ਲਾਇਆ ਗਿਆ ਹੈਗਾ, ਇਹ ਪੁੱਛ ਰਹੇ ਨੇ ਜੀ, ਠੀਕ ਹੈ ਜੀ। ਇਹ ਪੁੱਛ ਰਹੇ ਨੇ ਕਿਹੜੀ ਸਟੇਟ ਦੇ ਵਿੱਚ ਭਾਈ ਸਾਹਿਬ ਇਹ ਲਾਇਆ ਗਿਆ ਹੈਗਾ। ਇਹ ਲਾਇਆ ਗਿਆ ਜੀ ਆਪਣੇ ਗਵਾਂਢੀ ਰਾਜ ਹਿਮਾਚਲ ਪ੍ਰਦੇਸ਼ ਦੇ ਵਿੱਚ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ ਹੈਗਾ, ਇੰਡੀਆ ਦਾ first multipurpose green hydrogen pilot project inaugurated ਕਿੱਥੇ? ਹਿਮਾਚਲ ਪ੍ਰਦੇਸ਼ ਦੇ ਵਿੱਚ।
ਇਸ ਤੋਂ ਬਾਅਦ ਅਗਲਾ ਕਹਿੰਦੇ ਜੀ ਜੀ ਆਰ ਐਫ ਸੀ, ਜਿਹਨੂੰ ਆਪਾਂ ਕਹਿੰਦੇ Global Report on Food Crisis। Food crisis ਕੀ ਹੁੰਦਾ ਗਾ ਕਿ ਜਿਹੜੇ ਦੇਸ਼ ਦੇ ਵਿੱਚ ਦੇਖੋ ਆਪਣੇ ਤਾਂ ਵਾਧੂ ਖਾਣਾ ਦਾਣਾ ਮਿਲਦਾ ਹੈ ਨਾ, ਬਹੁਤ ਦੇਸ਼ ਇਹੋ ਜਿਹੇ ਜਿੱਥੇ ਲੋਕ ਪਾਣੀ ਨੂੰ ਵੀ ਤਰਸਦੇ ਆ, ਭੁੱਖੇ ਮਰ ਜਾਂਦੇ ਆ, ਠੀਕ ਹੈ ਜੀ। ਤਾਂ ਖੁਰਾਕ ਸੰਕਟ ਦੇ ਗਲੋਬਲ ਰਿਪੋਰਟ ਦੋ ਹਜ਼ਾਰ ਚੌਵੀ ਵਿੱਚ ਕਿਸ ਸੰਸਥਾ ਦੁਆਰਾ ਜਾਰੀ ਕੀਤੀ ਹੈ ਕਿ ਕਿੱਥੇ ਲੋਕ ਸਭ ਤੋਂ ਜ਼ਿਆਦਾ ਇਹ ਚੀਜ਼ਾਂ ਮਰ ਰਹੇ ਹੈ, ਕਿੱਥੇ ਖਾਣਾ ਜ਼ਿਆਦਾ ਹੈ, ਉਹਨੂੰ ਕਿਵੇਂ ਬਰਾਬਰ ਕਰਨਾ, ਬਫਰਿੰਗ ਜਿਹੜੀ ਹੋ ਰਹੀ ਹੈ ਖਾਣੇ ਨੂੰ ਲੈ ਕੇ ਉਹਨੂੰ ਕਿਵੇਂ ਆਪਾਂ ਬੈਲੈਂਸ ਕਰਨਾ ਗਾ, ਉਹਦੇ ਵਾਸਤੇ ਰਿਪੋਰਟ ਜਿਹੜੀ ਜਾਰੀ ਕਰਦਾ ਰਾਜੇ, ਰਿਪੋਰਟ ਜਾਰੀ ਕਰਦਾ ਜਿਹੜਾ ਕਿ ਭੁੱਖਮਰੀ ਕਿੱਥੇ ਕਿੰਨੇ ਦੇਸ਼ਾਂ ਦੇ ਵਿੱਚ ਕਿੱਥੋਂ ਤੱਕ ਜਾ ਰਹੀ ਹੈ, ਇਹ ਰਿਪੋਰਟ ਜਾਰੀ ਕਰਦਾ ਜੀ ਆਪਣਾ ਐਫ ਐਸ ਆਈ ਐਨ, ਜਿਹਨੂੰ ਆਪਾਂ ਕਹਿੰਦੇ ਫੂਡ ਸਿਕਿਉਰਿਟੀ ਇਨਫੋਰਮੇਸ਼ਨ ਨੈਟਵਰਕ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਕਹਿੰਦੇ ਇੰਡੋਨੇਸ਼ੀਆ ਦੇ ਰਾਸ਼ਟਰਪਤੀ ਵਜੋਂ ਕਿਸ ਨੂੰ ਚੁਣਿਆ ਗਿਆ? ਇੰਡੋਨੇਸ਼ੀਆ ਦੀ ਰਾਜਧਾਨੀ ਤੁਹਾਨੂੰ ਫੇਰ ਦੱਸੀ ਜਾਂਦਾ ਜਕਾਰਤਾ ਹੁੰਦੀ ਹੈ। ਆਪਣੀ ਕਰੰਸੀ ਵੀ ਰੁਪਈਆ ਅਤੇ ਇੱਥੋਂ ਦੀ ਕਰੰਸੀ ਵੀ ਰੁਪਈਆ ਹੈਗਾ। ਅਤੇ ਇਹਨਾਂ ਨੇ ਬਾਈ ਹੁਣੀ ਲਾਇਆ ਆਪਦਾ ਨਵਾਂ ਪ੍ਰਧਾਨ ਮੰਤਰੀ, ਦੇਖੋ ਹੁਣ ਲਾਇਆ ਪ੍ਰੈਜ਼ੀਡੈਂਟ। ਪੀ ਐਮ ਬਾਰੇ ਆਪਾਂ ਗੱਲ ਕਰਕੇ ਗਏ ਹਾਂ ਪਰਸੋਂ, ਪਰਸੋਂ ਆਪਾਂ ਪੀ ਐਮ ਬਾਰੇ ਗੱਲ ਕਰਕੇ ਗਏ ਹਾਂ। ਇਹ ਕਿਹਨੂੰ ਲਾਇਆ ਜੀ? ਇਹ ਲਾਇਆ ਇਹਨਾਂ ਨੇ ਆਪਣੇ ਪ੍ਰਬੋਵੇ ਸੁਬੀਆਂਤੋ ਨੂੰ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਅਗਲੇ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜੀ Kiru hydro high electric electric project, Kiru hydro electric project ਲਾਇਆ ਗਿਆ ਹੈਗਾ। ਇਹ ਕਿੱਥੇ ਲਗਾਇਆ ਗਿਆ? ਤੁਹਾਨੂੰ ਦੱਸੀ ਜਾਂਦਾ, ਕੋਈ ਵੀ ਪ੍ਰਸ਼ਨ ਲਦਾਖ ਦੇ ਨਾਲ, ਕੋਈ ਵੀ ਪ੍ਰਸ਼ਨ ਜੰਮੂ ਕਸ਼ਮੀਰ ਦੇ ਨਾਲ, ਕੋਈ ਵੀ ਆਪਣੇ ਕਿਸੇ ਗੁਆਂਢੀ ਰਾਜ ਦੇ ਨਾਲ, ਕੋਈ ਵੀ ਆਪਣੇ ਗੁਆਂਢੀ ਦੇਸ਼ ਦੇ ਨਾਲ ਰਿਲੇਟਡ ਪ੍ਰਸ਼ਨ ਹੈ, ਉਹ ਆਪਾਂ ਬਿਲਕੁਲ ਨਹੀਂ ਛੱਡਣਾ। ਤਾਂ ਇਹ ਲਾਇਆ ਗਿਆ ਜੀ ਜੰਮੂ ਐਂਡ ਕਸ਼ਮੀਰ ਦੇ ਵਿੱਚ, ਠੀਕ ਹੈ ਜੀ, ਜੰਮੂ ਐਂਡ ਕਸ਼ਮੀਰ ਦੇ ਵਿੱਚ ਲਾਇਆ ਗਿਆ। ਤਾਂ ਹੋਰ ਪ੍ਰਸ਼ਨ ਦੋ ਹੋਰ ਬਣਦੇ ਸੀ, ਤਾਂ ਕਰਕੇ ਮੈਂ ਤੁਹਾਨੂੰ ਵਿੱਚ ਹੀ ਐਡ ਕਰਤੇ ਇਹਦੇ। ਸੋ ਉੱਥੋਂ ਪੁੱਛਿਆ ਜਾ ਸਕਦਾ ਸੀ ਕਿ ਕਾਲੇਸਰ ਨੈਸ਼ਨਲ ਪਾਰਕ ਕਿੱਥੇ ਹੈ? ਹਰਿਆਣਾ ਦੇ ਵਿੱਚ ਹੈ। ਅਤੇ ਖੋਨ ਖੋਂਗਜੋਮ ਡੇ ਇਹ ਮਣੀਪੁਰ ਦੇ ਵਿੱਚ ਮਨਾਇਆ ਜਾਂਦਾ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਪ੍ਰਸ਼ਨ, ਆਹ ਪ੍ਰਸ਼ਨ ਤੁਹਾਨੂੰ ਦੋ ਸੌ ਪਰਸੈਂਟ ਕਿਸੇ ਨਾ ਕਿਸੇ ਪੇਪਰ ਵਿੱਚ ਦੇਖਣ ਨੂੰ ਮਿਲੂਗਾ। ਤੁਹਾਨੂੰ ਦੱਸੀ ਜਾਂਦਾ ਸੋਹਣਿਓ ਕਿ ਜਿੰਨੇ ਵੀ ਮੈਂ ਕਰੰਟ ਅਫੇਅਰ ਕਰਵਾਈ ਜਾਂਦਾ, ਜਿੰਨੇ ਵੀ ਕਰਵਾਈ ਜਾਂਦਾ ਗਾ, ਦੇਖੋ ਲਿਮਟਿਡ ਜੇ ਕਰਵਾ ਰਿਹਾ, ਕੋਈ ਬਾਹਲੇ ਨਹੀਂ ਹੈਗੇ। ਜੇ ਆਪਾਂ ਐਵਰੇਜ ਮੰਨ ਕੇ ਦੇਖ ਲਈਏ, ਦੇਖੋ ਇਹ ਆਹ ਵੀਡੀਓ ਦੇ ਵਿੱਚ ਆਪਣੇ ਛੇ ਦਿਨਾਂ ਦੇ ਕਰੰਟ ਅਫੇਅਰ ਹੈਗੇ। ਜੇ ਛੇ ਦਿਨਾਂ ਦੇ ਕਰੰਟ ਅਫੇਅਰ ਆ, ਇਹ ਵੀਡੀਓ ਦੇ ਵਿੱਚ ਛੇ ਦਿਨਾਂ ਦੇ ਕਰੰਟ ਅਫੇਅਰ, ਚੌਵੀ ਕਰੰਟ ਅਫੇਅਰ ਆ ਸਾਰੇ ਵੀਡੀਓ ਦੇ ਵਿੱਚ। ਤਾਂ ਛੇ ਦਿਨਾਂ ਦੇ ਕਰੰਟ, ਛੇ ਚੌਂਕਾ ਚੌਵੀ, ਤਾਂ ਇੱਕ ਦਿਨ ਦੇ ਚਾਰ ਕਰੰਟ ਅਫੇਅਰ ਬਣਦੇ ਨੇ। ਜੇ ਇਦੋਂ ਘੱਟ ਦੱਸੋ ਤੁਹਾਡੇ ਵਾਸਤੇ ਮੈਂ ਕੀ ਲਿਆਵਾਂ, ਕੀ ਲੈ ਕੇ ਆਵਾਂ ਇਦੋਂ ਘੱਟ? ਗਰੰਟੀ ਵੀ ਲੈ ਰਹੇ ਕਿ ਬਈ ਕਰਵਾਏ ਹੋਏ ਦੇ ਵਿੱਚੋਂ ਵੀ ਆਉਣਗੇ, ਠੀਕ ਹੈ ਜੀ। ਹੁਣ ਜੇ ਤੁਸੀਂ ਪਿੱਛੇ ਹਟੋਗੇ, ਤੁਸੀਂ ਕੰਮ ਚੋਰ ਬਣੋਗੇ, ਉਹ 'ਚ ਤੁਹਾਡੀ ਗਲਤੀ ਹੈ। ਸਮੇਂ ਦੀ ਕਦਰ ਕਰ ਲਓ। ਅੱਜ ਸਮੇਂ ਦੀ ਕਦਰ ਕਰੋਗੇ, ਸਮਾਂ ਤੁਹਾਡੀ ਕਦਰ ਕਰੂਗਾ। ਆਹੀ ਸਮਾਂ ਹੈ, ਜਦੋਂ ਇਹ ਸਮਾਂ ਲੰਘ ਗਿਆ, ਮੁੜ ਕੇ ਆਪਾਂ ਇੱਦੋਂ ਬਾਅਦ ਜ਼ਿੰਦਗੀ ਦੇ ਵਿੱਚ ਜਿਹੜੀਆਂ ਔਖਾਂ ਆਉਣੀਆਂ ਨਾ, ਉਹ ਬਹੁਤ ਆਉਣੀਆਂ। ਤਾਂ ਅੱਜ ਉਹ ਸਮੇਂ ਦੇ ਵਿੱਚ ਆਪਾਂ ਨੂੰ ਪਤਾ ਲੱਗੂ ਯਾਰ ਜੇ ਉਦੋਂ ਪੜ੍ਹ ਲੈਂਦੇ ਆਪਾਂ, ਵਧੀਆ ਆਪਾਂ ਨੂੰ ਟੀਚਰ ਮਿਲੇ ਸੀ, ਵਧੀਆ ਆਪਣੇ ਕੋਲ ਸਾਰਾ ਕੁਛ ਹੈਗਾ ਸੀ, ਹੈ ਨਾ, ਆਪਾਂ ਕਿਉਂ ਨਹੀਂ ਪੜ੍ਹੇ ਉਹ ਟਾਈਮਾਂ ਦੇ ਵਿੱਚ? ਤਾਂ ਉਹ ਚੀਜ਼ਾਂ ਉਦੋਂ ਤੁਸੀਂ ਫੀਲ ਕਰੋਗੇ। ਹੁਣ ਤਾਂ ਤੁਸੀਂ ਐਂ ਵੀ ਨਹੀਂ ਕਹਿ ਸਕਦੇ ਜੀ ਸਾਡੇ ਕੋਲ ਫਲਾਨਾ ਇੰਗਲਿਸ਼ ਮੀਡੀਅਮ ਵਾਲਾ ਜੀ, ਫਲਾਨਾ ਸਾਨੂੰ ਤਾਂ ਜੀ ਅੰਗਰੇਜ਼ੀ ਨਹੀਂ ਸਮਝ ਆਉਂਦੀ ਸੀ ਜੀ, ਅਸੀਂ ਤਾਂ ਮੈਥ ਨਹੀਂ ਪੜ੍ਹਿਆ ਹੋਇਆ ਜੀ, ਸਾਨੂੰ ਤਾਂ ਫਲਾਨੀ ਚੀਜ਼। ਹੁਣ ਤਾਂ ਮੈਂ ਜਮਾਂ ਦੇਸੀ ਤਰੀਕੇ ਨਾਲ ਕਰਵਾਈ ਜਾਂਦਾ, ਮੈਂ ਆਪ ਤੁਹਾਡੇ ਵਰਗਾ।
ਠੀਕ ਹੈ। ਹੁਣ ਵੀ ਜੇ ਆਪਾਂ ਨਾ ਪੜਾਂਗੇ ਸੋਹਣੇ ਹੁਣ ਤਾਂ ਫਿਰ ਆਪਣੀ ਗਲਤੀ ਹੈ ਬਈ, ਸਿੱਧੀ ਗੱਲ ਦੱਸ ਰਿਹਾ। ਫਿਰ ਤਾਂ ਬਹਾਨੇ ਆ ਸਾਰੇ, ਜਿੰਨੇ ਬਣਾਈ ਜਾਓਗੇ ਉਨੀ ਘੱਟ ਹੈਗੀ, ਹੈ ਨਾ। ਜੀ ਸੈਵਨ ਜੀ ਸੈਵਨ ਸਮਿਟ ਹੋਈ ਹੈ, ਇੱਕ ਸੰਸਥਾ ਹੈਗੀ, ਇਹ ਸਿਖਰ ਸੰਮੇਲਨ ਹੋਇਆ ਦੋ ਹਜ਼ਾਰ ਚੌਵੀ ਦਾ, ਕਿਹੜੇ ਸੋਰੀ ਹਾਂ ਦੋ ਹਜ਼ਾਰ ਚੌਵੀ ਦਾ ਕਿਸ ਦੇਸ਼ ਵਿੱਚ ਹੋਵੇਗਾ ਇਹ? ਕਿਸ ਦੇਸ਼ ਦੇ ਵਿੱਚ ਇਹ ਹੋਊਗਾ ਸੋਹਣਿਓ? ਇਹ ਹੋਊਗਾ ਜੀ ਇਟਲੀ ਦੇ ਵਿੱਚ, ਇਟਲੀ ਦੇ ਵਿੱਚ ਹੋਊਗਾ। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਅਗਲੇ ਪ੍ਰਸ਼ਨ ਤੇ। ਆਹ ਪ੍ਰਸ਼ਨ ਵੀ ਤੁਹਾਨੂੰ ਪੇਪਰ ਦੇ ਵਿੱਚ ਕਿਸੇ ਨਾ ਕਿਸੇ ਪੇਪਰ ਵਿੱਚ ਜ਼ਰੂਰ ਮਿਲੂਗਾ। ਕਿਉਂ? ਕਿਉਂਕਿ ਇਹ ਪ੍ਰਸ਼ਨ ਦੇ ਵਿੱਚੋਂ ਜਿਹੜਾ ਬੱਚਾ ਤੇ ਪ੍ਰਸ਼ਨ ਪੜ੍ਹ ਕੇ ਗਿਆ ਉਹਦਾ ਤਾਂ ਇੱਕ ਨੰਬਰ ਆ ਪਿਆ ਵੱਟ ਤੇ, ਜਿਹੜਾ ਬੱਚੇ ਤੇ ਤੁੱਕਾ ਲਾਊਗਾ ਉਹਦਾ ਇੱਕ ਨੰਬਰ ਕੱਟ, ਉਹਦਾ ਜ਼ੀਰੋ ਪੁਆਇੰਟ ਪੱਚੀ ਨੰਬਰ ਕੱਟੇ ਜਾਣੇ ਆ, ਤੇ ਇੱਕ ਨੰਬਰ ਉਹਦਾ ਗਲਤੀ ਨਾਲ ਇੱਕ ਪੁਆਇੰਟ ਪੱਚੀ ਨੰਬਰ ਜਾਣਗੇ ਸਿੱਧੇ ਉਹਦੇ। ਹੁਣ ਬੱਚੇ ਕਹਿਣਗੇ ਜੀ ਇਹਦੇ 'ਚ ਕਿਉਂ ਪ੍ਰਸ਼ਨ 'ਚ ਉਲਝਾਂਗੇ? ਉਲਝਣ ਦਾ ਕਾਰਨ ਦੇਖੋ ਇਹਨਾਂ ਨੇ ਕੀ ਕਿਹਾ, ਕਹਿੰਦੇ I C C Men is T twenty World Cup ਦੋ ਹਜ਼ਾਰ ਚੌਵੀ ਦਾ ਬ੍ਰਾਂਡ ਐਂਬੈਸਡਰ ਕਿਸ ਨੂੰ ਨਿਯੁਕਤ ਕੀਤਾ ਗਿਆ ਹੈਗਾ? ਠੀਕ ਹੈ ਜੀ, ਮੈਨ ਟੀ ਟਵੰਟੀ ਵਰਲਡ ਕੱਪ। ਤਾਂ ਬਹੁਤ ਬ- ਬੱਚੇ ਕੀ ਕਰਨਗੇ, ਸਚਿਨ ਲਾਏ ਆਉਣਗੇ, ਕ੍ਰਿਸ ਗੇਲ ਲਾਏ ਆਉਣਗੇ, ਹੋਰ ਲਾਏ ਆਉਣਗੇ, ਪਰ ਕਿਸੇ ਨੇ ਵੀ ਕੀ ਕਰਨਾ ਗਾ, ਆਹ ਨਹੀਂ ਲਾਉਣਾ, ਕਿਉਂਕਿ ਆਖਣਗੇ ਜੀ ਇਹ ਤਾਂ ਇੱਕ ਰੇਸਰ ਹੈ, ਸਪ੍ਰਿੰਟਰ ਹੈਗਾ, ਇਹਦਾ ਕੋਈ ਮਤਲਬ ਹੀ ਨਹੀਂ ਪਤਾ ਜੀ ਇਹਨੂੰ ਲਾਇਆ ਹੈਗਾ, ਇਹਨੂੰ ਲਾਇਆ ਹੈਗਾ brand ambassador I C C men's T twenty team ਦਾ। ਬਹੁਤ ਹੀ ਜ਼ਿਆਦਾ ਰਾਜੇ ਇਹ ਮਹੱਤਵਪੂਰਨ ਪ੍ਰਸ਼ਨ ਹੈਗਾ, ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਇਹ ਮਹੱਤਵਪੂਰਨ ਪ੍ਰਸ਼ਨ, ਤਾਂ ਕਰਕੇ ਇਹ ਚੀਜ਼ ਭੁੱਲ ਕੇ ਵੀ ਤੁਸੀਂ ਮਿਸ ਨਹੀਂ ਕਰਨੀ। ਹੁਣ ਬਹੁਤ ਕੈਂਡੀਡੇਟ ਕਹਿਣਗੇ ਸਰ ਜੀ ਪਹਿਲਾਂ ਤਾਂ ਤੁਸੀਂ ਦੱਸ ਕੇ ਗਏ ਹੋ ਜੀ, ਇਹਦਾ ਤੁਸੀਂ ਉਹਦਾ ਲਾਤਾ ਜੀ, ਉਹਨੂੰ ਲਾਤਾ ਜੀ, ਇਹ ਤਾਂ ਆਪਣਾ ਲਾਇਆ ਹੋਇਆ ਹੈਗਾ ਸਚਿਨ ਨੂੰ, ਉਹਦਾ ਆਪਣੇ ਯੁਵਰਾਜ ਸਿੰਘ ਨੂੰ, ਰਾਜੇ ਉਹ ਇੰਡੀਅਨ ਕ੍ਰਿਕਟਰ ਹੈ, ਉਹ ਵੀ ਲਾਇਆ ਹੋਇਆ, ਇਹ ਵੀ ਨਾਲ ਹੀ ਹੈ, ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਜਿਹੜਾ ਇਹ ਬਣਿਆ ਗਾ I C C men's T twenty World Cup ਦੋ ਹਜ਼ਾਰ ਚੌਵੀ ਦਾ ਜਿਹੜਾ ਬ੍ਰਾਂਡ ਐਂਬੈਸਡਰ ਲਾਦਾ, ਇਹ ਲਾਇਆ ਗਾ ਉਸੇਨ ਬੋਲਟ ਨੂੰ। ਅਤੇ ਇਹ ਬਣੀ ਕਦੋਂ ਸੀ ਆਈ ਸੀ ਸੀ? ਉੱਨੀ ਸੌ ਸਤਾਹਠ, ਹੈੱਡਕੁਆਟਰ ਹੈ ਜਨੇਵਾ ਸਵਿਟਜ਼ਰਲੈਂਡ ਦੇ ਵਿੱਚ। ਟੀ ਟਵੰਟੀ ਦੇ ਮੈਚ ਦੀ ਗੱਲ ਕਰ ਰਹੇ ਹਾਂ ਆਪਾਂ, ਠੀਕ ਹੈ ਜੀ, ਟੀ ਟਵੰਟੀ ਮੈਚ ਦੀ ਗੱਲ ਕਰ ਰਹੇ ਹਾਂ, ਯਾਦ ਰੱਖਣੀ ਹੈ ਜੀ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਕਹਿੰਦੇ ਜੀ ਆਹ ਬੁੱਕ ਹੈ ਇੱਕ, ਠੀਕ ਹੈ ਜੀ, ਹੈਵਨਲੀ ਆਈਲੈਂਡ ਆਫ ਗੋਆ, ਇਹ ਬੁੱਕ ਲਿਖੀ ਗਈ ਹੈ। ਇਹ ਬੁੱਕ ਕਹਿੰਦੇ ਕਿਹਨੇ ਲਿਖੀ ਹੈ? ਬੰਦਾ ਬਹੁਤ ਮਸ਼ਹੂਰ ਆ ਭਾਈ, ਇਹ ਬੁੱਕਾਂ ਬੁੱਕਾਂ ਲਿਖਦਾ ਹੀ ਰਹਿੰਦਾ ਗਾ, ਠੀਕ ਹੈ ਜੀ, ਇਹ ਬੰਦਾ ਬੁੱਕਾਂ ਬੁੱਕਾਂ ਲਿਖਦਾ ਹੀ ਰਹਿੰਦਾ, ਬਹੁਤ ਤੇਜ਼ ਬੰਦਾ ਜੀ। ਦੱਸੋ ਕੌਣ ਹੈ ਇਹ? ਬਹੁਤ ਨੌਲੇਜ ਇਹਨੂੰ ਬੁੱਕਾਂ ਲਿਖਣ ਵਾਸਤੇ। ਇਹ ਹੈਗਾ ਜੀ ਆਪਣਾ ਸ਼੍ਰੀਧਰਨ ਪਿਲਾਈ, ਏ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਇਹੀ ਕਹਿ ਰਹੇ ਨੇ, ਕਹਿੰਦੇ ਜਿਹੜਾ ਸਤੱਤਰਵਾਂ ਕੈਨਸ ਫਿਲਮ ਫੈਸਟੀਵਲ ਹੋਇਆਗਾ ਉਹਦੇ ਵਿੱਚ ਕਿਹੜੀ ਇੰਡੀਅਨ ਫਿਲਮ ਨੂੰ ਸਿਲੈਕਟਡ ਕੀਤਾ ਗਿਆ ਹੈਗਾ? ਤਾਂ ਇਹ ਸਿਲੈਕਟਡ ਕੀਤਾ ਗਿਆ ਜੀ ਆਪਣੀ film A number, Sunflower Were the First Ones to Know, ਠੀਕ ਹੈ ਜੀ। ਇਹਨੂੰ ਵਨ ਲਾਈਨਰ ਵਾਲੇ ਤਾਂ ਡਾਇਰੈਕਟ ਹੀ ਪੜ੍ਹਦੇ ਜਾਵਾਂਗੇ ਆਪਾਂ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ ਕਿਸ ਸੰਸਥਾ ਨੇ, ਠੀਕ ਹੈ ਜੀ, Toward a Regenerative Blue Economy Mapping the Blue Economy। ਹੁਣ ਬਹੁਤ ਕੈਂਡੀਡੇਟ ਕਹਿਣਗੇ ਬਲੂ ਇਕੋਨੋਮੀ ਕੀ ਹੁੰਦੀ ਹੈ ਜੀ, ਤੁਹਾਨੂੰ ਡਾਇਰੈਕਟ ਵੀ ਪੁੱਛਿਆ ਜਾਂਦਾ ਬਲੂ ਇਕੋਨੋਮੀ ਕੀ ਹੈ।
ਜ਼ਰੂਰੀ ਨਹੀਂ ਹੈਗਾ ਸਾਰੀਆਂ ਇਕਨੋਮੀਆਂ ਪੈਸੇ ਨਾਲ ਰਿਲੇਟਡ ਹੋਣ, ਕਿ ਆਪਾਂ ਕਿਵੇਂ ਆਪਣੇ ਦੇਸ਼ ਨੂੰ, ਆਪਾਂ ਆਪਣੀ ਦੁਨੀਆ ਨੂੰ ਕਿਵੇਂ ਹਰਿਆਲੀ ਦੇ ਵੱਲ ਤੋਰਨਾ, ਕਿਵੇਂ ਆਪਾਂ ਰੁੱਖ ਲਗਾਉਣੇ ਆ, ਕਿਵੇਂ ਆਪਾਂ ਆਕਸੀਜਨ ਲੈਣੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ, ਠੀਕ ਹੈ ਜੀ, ਤਾਂ ਇਹ ਆਰਗੇਨਾਈਜੇਸ਼ਨ ਨੇ ਰਿਪੋਰਟ ਤਿਆਰ ਕੀਤੀ ਹੈ ਬਲੂ ਇਕੋਨੋਮੀ ਨੂੰ ਲੈ ਕੇ। ਤਾਂ ਇਹ ਕਿਹੜੀ ਸੰਸਥਾ ਦਾ ਜੀ ਜਿਹਨੇ ਰਿਪੋਰਟ ਜਾਰੀ ਕੀਤੀ ਹੈ? ਇਹ ਕੀਤੀ ਹੈ ਜੀ ਆਈ ਯੂ ਸੀ ਐਨ ਨੇ। ਆਈ ਯੂ ਸੀ ਐਨ ਕੀ ਕਰਦਾ ਗਾ, ਆਈ ਜੀ ਯੂ ਐਨ ਦਾ ਕੀ ਕੰਮ ਹੈਗਾ, ਇਹਦੇ ਬਾਰੇ ਗੱਲ ਕਰ ਲਈਏ ਪਹਿਲਾਂ ਆਪਾਂ। ਦੇਖੋ ਜੀ, ਓਕੇ, ਇਹ ਅਲੱਗ ਤੋਂ ਆ ਗਿਆ ਸੀ, ਹੈ ਨਾ, ਠੀਕ ਹੈ। ਆਈ ਯੂ ਸੀ ਐਨ ਦਾ ਜੀ International Union of the Conservation and Nature, ਇਹ ਇਹਨਾਂ ਦੀ ਨਾ ਬੁੱਕ ਹੈ। ਇਹ ਇਹਨਾਂ ਦੀ ਜਿਹੜੀ ਆਈ ਸੀ ਯੂ ਇਹਨਾਂ ਦੀ ਬੁੱਕ ਹੈ ਨਾ, ਇਹ ਬੁੱਕ ਨੂੰ ਰੈੱਡ ਬੁੱਕ ਕਹਿੰਦੇ ਆ। ਰੈੱਡ ਬੁੱਕ, ਕੋਈ ਵੀ ਰਾਜੇ ਦਰਖਤ ਹੈਗਾ, ਕੋਈ ਪੌਦਾ ਹੈ, ਕੋਈ ਪੰਛੀ ਹੈ, ਕੋਈ ਜਾਨਵਰ ਹੈ, ਜਿਹਦੀ ਜਾਤੀ ਖਤਮ ਹੋਣ ਦੇ ਕਗਾਰ 'ਤੇ ਪਹੁੰਚ ਚੁੱਕੀ ਹੈ, ਜਿਹੜਾ ਬਸ ਲੱਗਦਾ ਕਿ ਹੁਣ ਇਹ ਖਤਮ ਹੋ ਜਾਣਗੇ, ਮੁੜ ਕੇ ਆਪਾਂ ਨੂੰ ਦੁਨੀਆ 'ਚ ਜਿਵੇਂ ਡਾਇਨਾਸੌਰ ਆ ਕਿ ਮੁੜ ਕੇ ਕੋਈ ਚੀਜ਼ ਆਪਾਂ ਨੂੰ ਮਿਲਣੀ ਨਹੀਂ ਉਹਦੇ ਨਾਲ ਦੀ, ਠੀਕ ਹੈ। ਜਿਵੇਂ ਮੰਨ ਲਓ ਕੁੱਤੇ, ਐਗਜ਼ਾਮਪਲ ਦੇ ਦਿੰਦਾ ਤੁਹਾਨੂੰ, ਜਿਵੇਂ ਕੁੱਤੇ ਹੋ ਗਏ, ਕੁੱਤੇ ਸਾਰੀ ਦੁਨੀਆ 'ਚੋਂ ਮਰ ਜਾਣ, ਠੀਕ ਹੈ, ਤਾਂ ਉਹਨੂੰ ਰੈੱਡ ਲਿਸਟ ਦੇ ਵਿੱਚ ਪਾ ਦਿੱਤਾ ਜਾਊਗਾ, ਭਾਈ ਇਹ ਪ੍ਰਜਾਤੀ ਦਿਨੋਂ ਦਿਨ ਖਤਮ ਹੋ ਰਹੀ ਹੈ। ਉਵੇਂ ਜਿਵੇਂ ਹੀ ਜ਼ੀਰੋ ਇਹ ਇਕੋਨੋਮੀ ਦੇਖੋ ਜਿਹੜਾ ਸਰਕਲ ਚੱਲਦਾ ਸਾਰਾ, ਠੀਕ ਹੈ, ਛੋਟਾ ਜਾਨਵਰ ਵੱਡੇ ਨੂੰ ਖਾਂਦਾ, ਉਸ ਤੋਂ ਵੱਡਾ ਉਸ ਤੋਂ ਵੱਡੇ ਨੂੰ ਖਾਂਦਾ, ਇਸ ਤਰ੍ਹਾਂ ਚੱਲਦਾ ਰਹਿੰਦਾ ਇਹ, ਠੀਕ ਹੈ ਜੀ। ਇਹਦਾ ਸੀ ਨੰਬਰ ਆਪਸ਼ਨ ਜਿਹੜਾ ਕੰਮ ਹੈਗਾ, ਆਈ ਯੂ ਸੀ ਐਨ ਇੱਕ ਰੈੱਡ ਬੁੱਕ ਜਾਰੀ ਕਰਦੇ ਜਿਹਦੇ ਵਿੱਚ ਪੌਦੇ, ਪੰਛੀ, ਜਾਨਵਰ ਸਾਰੇ ਕਵਰ ਹੁੰਦੇ ਆ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਪ੍ਰਸ਼ਨ ਆਪਣੇ ਨਾਲ ਹੋਰ ਐਡ ਹੋ ਗਿਆ। ਕੀ ਕਹਿੰਦੇ? ਕਹਿੰਦੇ ਜੀ State of Climate Asia report, ਜਿਹੜੀ ਕਲਾਈਮੇਟ ਦੀ ਏਸ਼ੀਆ ਰਿਪੋਰਟ ਹੈ ਕੌਣ ਜਾਰੀ ਕਰਦਾ ਜੀ? ਇਹ ਬੀ ਐਮ ਓ ਜਾਰੀ ਕਰਦੇ। ਬੀ ਐਮ ਓ ਦੀ ਫੁੱਲ ਫਾਰਮ ਹੈਗੀ ਆ ਵਰਲਡ ਮੈਟਰੋਲੋਜੀਕਲ ਆਰਗੇਨਾਈਜੇਸ਼ਨ, ਜਿਹੜੀ ਆਪਾਂ ਨੂੰ ਚੁੱਪ ਜਿਹਨੂੰ ਆਪਾਂ ਮੋਟੇ-ਮੋਟੇ ਸ਼ਬਦਾਂ ਵਿੱਚ ਕਹਿ ਦਈਏ ਮੌਸਮ ਵਿਭਾਗ ਬਾਰੇ ਜਾਣਕਾਰੀ ਦਿੰਦੀ ਹੈ ਆਪਾਂ ਨੂੰ। ਇਹ ਉੱਨੀ ਸੌ ਪੰਜਾਹ ਦੇ ਵਿੱਚ ਬਣੀ ਸੀ, ਹੈੱਡਕੁਆਟਰ ਹੈ ਜਨੇਵਾ ਸਵਿਟਜ਼ਰਲੈਂਡ ਦੇ ਵਿੱਚ ਹੈਗਾ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ 'ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਜੀ ਆਹ ਚੀਜ਼ ਸਭ ਤੋਂ Laureus Laureus World Sportsman of the Year ਹੈ ਜਿਹੜਾ ਮੈਨ ਕੈਟਾਗਰੀ ਦੇ ਵਿੱਚ, ਮੈंने ਲਿਖਿਆ ਵਾ ਇੱਥੇ ਕਿਤੇ ਆ ਪਿਆ, ਸਪੋਰਟਸਮੈਨ ਕੈਟਾਗਰੀ ਦੇ ਵਿੱਚ ਕਿਹਨੂੰ ਦਿੱਤਾ ਗਿਆ ਅਵਾਰਡ ਇਹ, ਠੀਕ ਹੈ ਜੀ। ਤਾਂ ਇਹ ਅਵਾਰਡ ਦਿੱਤਾ ਗਿਆ ਨੋਵਾਕ ਡੀਜੋਕੋਵਿਕ ਨੂੰ। ਇਹ ਵੀ ਦੋ ਸੌ ਪਰਸੈਂਟ ਵਾਲਾ ਪ੍ਰਸ਼ਨ ਹੈ, ਕਿਸੇ ਨਾ ਕਿਸੇ ਪੇਪਰ ਵਿੱਚ ਪੱਕਾ ਦਿਖਾਈ ਦੇਊਗਾ। ਜੇ ਤਾਂ ਪੁੱਛ ਲਿਆ ਸਪੋਰਟਸ ਪਰਸਨ, ਜੇ ਸਪੋਰਟਸ ਵੂਮੈਨ ਪੁੱਛ ਲੈਂਦੇ ਫਿਰ ਆਪਣਾ ਆਉਣਾ ਸੀ ਆਨਸਰ ਏਟੀਨਾ। ਜੇ ਪੁੱਛ ਲੈਣ Laureus Team of the Year, ਇਹ ਸਪੇਨ ਵੂਮੈਨ ਫੁੱਟਬਾਲ ਟੀਮ ਨੂੰ ਇਹਦੇ ਨਾਲ ਸਨਮਾਨਿਤ ਕੀਤਾ ਗਿਆ। ਤਿੰਨਾਂ ਦੇ ਵਿੱਚੋਂ ਇੱਕ ਪ੍ਰਸ਼ਨ ਵੱਟ 'ਤੇ ਪਿਆ, ਉਹ ਐ ਨਹੀਂ ਪਤਾ ਕਿ ਕਿਹੜੀ ਕਿਹੜਾ ਰੱਖਣਗੇ ਤਿੰਨਾਂ ਦੇ ਵਿੱਚੋਂ ਵੱਟ 'ਤੇ, ਠੀਕ ਹੈ ਜੀ। ਚਲੋ ਕਹਿੰਦੇ ਨਾ ਜੋ ਕਿਹੜੀ ਦੁਨੀਆ ਦੇਸ਼ ਦੇ ਕਿਸ ਸੰਸਥਾ ਨੇ ਦੇਸ਼ ਦਾ ਸਭ ਤੋਂ ਹਲਕਾ ਬੁਲਟ ਪ੍ਰੂਫ ਜੈਕਟ ਤਿਆਰ ਕਰਤਾ? ਦੁਨੀਆ ਦੀ ਦੇਸ਼ ਦਾ ਦੁਨੀਆ ਦੇ ਵਿੱਚ ਸਭ ਤੋਂ ਵੱਧ ਜਿਹੜੀ ਬੁਲਟ ਪ੍ਰੂਫ ਜੈਕਟ ਕੀ ਹੁੰਦੀ ਹੈ, ਜਿਹੜੇ ਫੌਜੀਆਂ ਨੂੰ ਮਿਲਦੀ ਹੈ ਕਿ ਜੇ ਕਿਸੇ ਫਾਇਰ ਫੂਰ ਵੱਜੇ ਤਾਂ ਬੰਦੇ ਦਾ ਜਾਨ ਬਚ ਜੇ, ਹੈ ਨਾ, ਛਾਤੀ ਛੂਤੀ ਦੇ ਵੱਜੇ, ਤਾਂ ਬੁਲਟ ਪ੍ਰੂਫ ਜੈਕਟ ਤਿਆਰ ਕੀਤੀ ਸਭ ਤੋਂ ਹਲਕੀ ਬੁਲਟ ਪ੍ਰੂਫ ਜੈਕਟ ਨੇ, ਕਾਫੀ ਹੈਵੀ ਹੁੰਦੀਆਂ ਇਹ ਬੁਲਟ ਪ੍ਰੂਫ ਜੈਕਟਾਂ। ਤਾਂ ਇਹ ਕਰੀ ਆਪਣੀ ਇੰਡੀਆ ਦੀ ਡੀ ਆਰ ਡੀ ਓ ਨੇ। ਡੀ ਆਰ ਡੀ ਓ ਐਸਟੈਬਲਿਸ਼ ਕਦੋਂ ਹੋਈ ਸੀ, ਹੈੱਡਕੁਆਟਰ ਕਿੱਥੇ ਹੈ? ਹੈੱਡਕੁਆਟਰ ਜੋ ਨਿਊ ਦਿੱਲੀ ਦੇ ਵਿੱਚ ਹੈ, ਮੈਂ ਦੱਸ ਦਿੰਦਾ। ਐਸਟੈਬਲਿਸ਼ ਕਦੋਂ ਹੋਈ ਸੀ ਤੁਸੀਂ ਦੱਸਿਓ, ਅਤੇ ਇਹਦਾ ਇਸ ਟਾਈਮ ਚੇਅਰਪਰਸਨ ਕੌਣ ਹੈ? ਇਹ ਤਿੰਨੇ ਚੀਜ਼ਾਂ ਦੱਸਣਗੀਆਂ, ਬਹੁਤ ਵਾਰੀ ਕਰਵਾ ਕੇ ਗਿਆ, ਕੋਈ ਨਵੀਂ ਚੀਜ਼ ਨਹੀਂ ਹੈਗੀ ਇਹ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਦੇ ਵਿੱਚ। ਕਹਿੰਦੇ ਸੁਪਰੀਮ ਕੋਰਟ ਨੇ ਸੰਵਿਧਾਨ ਦੇ ਕਿਸ ਅਨੁਛੇਦ ਦੇ ਤਹਿਤ ਚੌਦਾਂ ਸਾਲ ਦੀ ਨਾਬਾਲਗ ਦੀ ਤੀਹ ਹਫ਼ਤਿਆਂ ਦੀ ਗਰਭ ਅਵਸਥਾ ਨੂੰ ਖਤਮ ਕਰਨ ਦੀ ਇਜਾਜ਼ਤ ਦਿੱਤੀ ਹੈ?
ਠੀਕ ਹੈ ਜੀ। ਕਹਿੰਦੇ ਜੀ ਜੇਕਰ ਕਿਸੇ ਤੀਹ ਹਫ਼ਤਿਆਂ ਦਾ ਗਰਭਪਾਤ ਹੈਗਾ ਗਾ, ਮਤਲਬ ਆਮ ਤੌਰ 'ਤੇ ਦੇਖਦੇ ਕਿ ਬਹੁਤ ਲੋਕ ਬੱਚਾ ਲੈ ਲੈਂਦੇ ਆ, ਫਿਰ ਇੱਕ ਤੀਹ ਹਫ ਤੀਹ ਇਕੱਤੀ ਤੀਹ ਹਫ਼ਤਿਆਂ ਤੱਕ ਜੇ ਬੱਚੇ ਨੂੰ ਕੋਈ ਅੰਦਰੋਂ ਕੋਈ ਪ੍ਰੋਬਲਮ ਲੱਗਦੀ ਹੈ ਕਿ ਬੱਚਾ ਅੱਗੇ ਜਾ ਕੇ ਸਰਵਾਈਵ ਨਹੀਂ ਕਰ ਸਕਦਾ, ਤਾਂ ਉਹਦਾ ਉੱਥੇ ਉਹਦੀ ਮਤਲਬ ਜੇ ਪੰਜਾਬੀ ਦੇ ਵਿੱਚ ਕਹੀਏ ਆਪਾਂ ਜਿਵੇਂ ਸਫਾਈ ਕਰਦੇ ਆ, ਠੀਕ ਹੈ ਜੀ, ਤਾਂ ਤੀਹ ਹਫ਼ਤਿਆਂ ਦੀ ਗਰਭ ਅਵਸਥਾ ਨੂੰ ਖਤਮ ਕਰਨ ਦੀ ਇਜਾਜ਼ਤ ਦਿੱਤੀ ਹੈ। ਕਿਹੜੀ ਆਰਟੀਕਲ ਦੇ ਤਹਿਤ ਦਿੱਤੀ ਹੈ, ਉਹ ਪੁੱਛ ਰਹੇ ਨੇ, ਆਰਟੀਕਲ ਇੱਕ ਸੌ ਬਿਆਲੀ ਦੇ ਤਹਿਤ। ਠੀਕ ਹੈ ਜੀ। ਇਹ ਚੀਜ਼ ਲਾਗੂ ਹੋਊਗੀ ਜਿਹੜੀ ਚੌਦਾਂ ਸਾਲ ਦੀ ਨਾਬਾਲਗ ਲੜਕੀ ਹੈ ਕੋਈ। ਠੀਕ ਹੈ ਜੀ। ਜਿਵੇਂ ਤੁਹਾਨੂੰ ਪਤਾ ਕਿ ਬਹੁਤ ਰੇਪ ਪੀੜਤ ਕੁੜੀਆਂ ਹੁੰਦੀਆਂ, ਉਹਨਾਂ ਵਾਸਤੇ ਇਹ ਚੀਜ਼ ਲਾਂਚ ਕੀਤੀ ਗਈ ਹੈ। ਸੁਪਰੀਮ ਕੋਰਟ ਨੇ ਇਹ ਰਾਹਤ ਇਤਿਹਾਸਕ ਹੈ ਕਿਉਂਕਿ ਮੈਡੀਕਲ ਟਰਮੀਨੇਸ਼ਨ ਆਫ ਪ੍ਰੈਗਨੈਂਸੀ, ਜਿਹਨੂੰ ਆਪਾਂ ਕਹਿੰਦੇ ਨੇ ਐਮ ਟੀ ਪੀ ਐਕਟ ਉੱਨੀ ਸੌ ਇਕਹੱਤਰ ਦੇ ਤਹਿਤ ਉੱਨੀ ਸੌ ਇਕਹੱਤਰ ਦੇ ਤਹਿਤ ਗਰਭ ਅਵਸਥਾ ਨੂੰ ਖਤਮ ਕਰਨ ਦੀ ਉੱਪਰਲੀ ਸੀਮਾ ਵਿਆਹੁਤਾ ਔਰਤਾਂ ਦੇ ਨਾਲ ਨਾਲ ਵਿਸ਼ੇਸ਼ ਸ਼੍ਰੇਣੀਆਂ ਦੀਆਂ ਔਰਤਾਂ ਨੂੰ ਚੌਵੀ ਹਫ਼ਤੇ ਰੱਖੀ ਗਈ ਹੈ। ਬਾਕੀ ਤੁਹਾਨੂੰ ਪਤਾ ਕਿ ਚੌਵੀ ਵੀਕ ਹੁੰਦੇ ਆ, ਚੌਵੀ ਵੀਕ ਹੁੰਦੇ ਆ ਪ੍ਰੈਗਨੈਂਸੀ ਦੇ ਵਿੱਚ। ਜੇ ਕੋਈ ਔਰਤ ਵਿਆਹੀ ਹੋਈ ਹੈ, ਚੌਵੀ ਵੀਕ ਤੱਕ ਜੇ ਉਹਨੂੰ ਲੱਗਦਾ ਕਿ ਮਤਲਬ ਬੱਚਾ ਨਹੀਂ ਲੈਣਾ ਚਾਹੁੰਦੇ, ਬੱਚਾ ਠਹਿਰ ਗਿਆ, ਤਾਂ ਉਹ ਉਹਦੀ ਸਫਾਈ ਕਰਵਾ ਸਕਦੇ ਆ ਚੌਵੀ ਵੀਕ ਤੱਕ ਲਿਮਟਿਡ, ਉਹ ਵੀ ਜੇ ਕੋਈ ਵਿਆਹੀ ਵੀ ਹੈ। ਜੇ ਕੋਈ ਰੇਪ ਪੀੜਤ ਹੈ ਤਾਂ ਉਹਦੀ ਤੀਹ ਹਫ਼ਤਿਆਂ ਤੱਕ ਹੁੰਦਾ ਗਾ। ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਕਹਿੰਦੇ ਜੀ ਆਪਣੇ ਪੱਛਮੀ ਏਸ਼ੀਆ ਦੇ ਕਿਹੜੇ ਦੇਸ਼ ਦੇ ਵਿੱਚ first radio broadcasting in Delhi broadcast in Delhi? ਕਹਿੰਦੇ ਪੱਛਮੀ ਏਸ਼ੀਆ ਦੇ ਕਿਹੜੇ ਦੇਸ਼ ਵਿੱਚ ਹਿੰਦੀ ਵਿੱਚ ਪਹਿਲਾ ਰੇਡੀਓ ਪ੍ਰਸਾਰਿਤ ਕੀਤਾ ਗਿਆ ਹੈਗਾ? ਤਾਂ ਬਹੁਤ ਵੱਡੀ ਗੱਲ ਹੈ, ਹਿੰਦੀ ਵਿੱਚ ਕੀਤਾ ਗਿਆ। ਹਿੰਦੀ ਆਪਣੇ ਇੰਡੀਆ ਦੀ ਭਾਸ਼ਾ ਇੱਕ। ਕੁਵੈਤ ਦੇ ਵਿੱਚ। ਕੁਵੈਤ ਬਾਰੇ ਕੱਲ੍ਹ ਕਰਕੇ ਗਏ ਗੱਲ, ਕੁਵੈਤ ਦੀ ਰਾਜਧਾਨੀ ਕੀ ਹੈ? ਕੁਵੈਤ ਸਿਟੀ। ਠੀਕ ਹੈ ਜੀ। ਅਤੇ ਇੱਥੋਂ ਦੀ ਕਰੰਸੀ ਕੀ ਹੈ, ਤੁਸੀਂ ਦੱਸੋ ਕਮੈਂਟਾਂ ਦੇ ਵਿੱਚ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਆਪਾਂ ਤੋਂ ਕੀ ਪੁੱਛ ਰਹੇ ਨੇ? ਕਹਿੰਦੇ ਜੀ Global Energy Transition Impact Award ਜਿਹੜਾ ਦਿੱਤਾ ਗਿਆ ਹੈਗਾ, ਕਿਹਦੇ ਦੁਆਰਾ ਦਿੱਤਾ ਜਾਂਦਾ? ਅਵਾਰਡ ਐਨਰਜੀ ਲੀਡਰਸ਼ਿਪ ਅਵਾਰਡ ਦੋ ਹਜ਼ਾਰ ਚੌਵੀ ਦੁਆਰਾ ਕਿਹਨੂੰ ਸਨਮਾਨਿਤ ਕੀਤਾ ਗਿਆ ਇਹਦੇ ਨਾਲ, ਇਹ ਪੁੱਛ ਰਹੇ ਨੇ। ਇਹਨੂੰ ਸਨਮਾਨਿਤ ਕੀਤਾ ਗਿਆ ਜੀ ਡਾਕਟਰ ਸੁਲਤਾਨ ਅਲ ਜਬਰ ਨੂੰ। ਠੀਕ ਹੈ ਜੀ। ਤਾਂ ਇਹਦੇ ਨਾਲ ਆਪਣਾ ਅੱਜ ਦਾ ਇਹ ਕਰੰਟ ਅਫੇਅਰ ਕੰਪਲੀਟ ਹੁੰਦੇ ਆ। ਜੇਕਰ ਕਿਸੇ ਬੱਚੇ ਨੇ ਰਾਜੇ ਬੈਚ ਜੁਆਇਨ ਕਰਨਾ ਗਾ, ਉਹ ਜਲਦੀ ਤੋਂ ਜਲਦੀ ਬੈਚ ਜੁਆਇਨ ਕਰ ਸਕਦਾ, ਕਿਉਂਕਿ ਮੈਂ ਹੁਣ ਇਹ ਗੱਲ ਤਾਂ ਕਹਿ ਰਿਹਾ ਕਿਉਂਕਿ ਫਾਇਦਾ ਤੁਹਾਡਾ ਹੀ ਹੈ। ਪਹਿਲਾਂ ਲੈ ਲਓਗੇ, ਜ਼ਿਆਦਾ ਟਾਈਮ ਸਮਾਂ ਮਿਲ ਜੂ ਪੜ੍ਹਨ ਨੂੰ। ਹੁਣ ਮਿਹਨਤ ਥੋੜ੍ਹੀ ਜਿਹੀ ਘੱਟ ਕਰਨੀ ਪਊ, ਦੋ ਤਿੰਨ ਘੰਟੇ, ਨਹੀਂ ਤੁਹਾਨੂੰ ਸਾਰਾ ਸਾਰਾ ਦਿਨ ਪੜ੍ਹਨ 'ਤੇ ਲੱਗ ਜਾਣਾ ਗਾ, ਮੁੜ ਕੇ ਦਿਮਾਗ ਦੇ ਵਿੱਚ ਚੀਜ਼ਾਂ ਪਾਉਣੀਆਂ ਔਖੀਆਂ ਹੋ ਜਾਂਦੀਆਂ। ਤਾਂ ਕਰਕੇ ਹੁਣ ਇਹਨੂੰ ਜੁਆਇਨ ਕਰਕੇ ਤੁਸੀਂ ਆਪਦੀ ਸਟੱਡੀ ਕੰਟੀਨਿਊ ਕਰ ਸਕਦੇ ਹੋ। ਇੰਗਲਿਸ਼ ਅਤੇ ਮੈਥ, ਇੰਗਲਿਸ਼ ਦੇ ਲੈਕਚਰ ਤੁਹਾਡੇ ਜਲਦੀ ਹੀ ਲੈ ਕੇ ਆ ਰਹੇ ਹਾਂ ਰਾਜੀ। ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।